ਅੰਮ੍ਰਿਤਾ ਆਪਣੀ ਬੇਟੀ ਅਤੇ ਆਪਣੇ ਭਰਾ ਦੇ ਨਾਲ ਅੱਜ ਸ਼੍ਰੀ ਨਨਕਾਣਾ ਸਾਹਿਬ Pakistan ਵਿਖੇ ਦਰਸ਼ਨ ਦੀਦਾਰੇ ਕਰਨ ਪਹੁੰਚੀ ਹੈ। ਉੱਥੇ ਦਰਸ਼ਨ ਕਰਕੇ ਉਸ ਦਾ ਮਨ ਇੱਕਦਮ ਪਵਿੱਤਰ ਹੋ ਗਿਆ ਹੈ ਅਤੇ ਬੜਾ ਸਕੂਨ ਮਿਲਿਆ ਹੈ। ਇੰਨੇ ਦੇ ਵਿੱਚ ਅੰਮ੍ਰਿਤਾ ਦੀ ਬੇਟੀ ਬਾਣੀ ਕਹਿੰਦੀ ਹੈ, ਮੰਮੀ, ਹਾਲੇ ਆਪਣੇ ਕੋਲ ਵੀਜ਼ੇ ਦੇ ਦੋ ਦਿਨ ਪਏ ਹਨ, ਆਪਾਂ Pakistan ਵਿਖੇ ਲਾਹੌਰ ਸ਼ਹਿਰ ਘੁੰਮ ਸਕਦੇ ਹਾਂ। ਉੱਥੇ ਸੁਣਿਆ ਹੈ ਮਹਾਰਾਜਾ ਰਣਜੀਤ ਸਿੰਘ ਦਾ ਬੜਾ ਆਲੀਸ਼ਾਨ ਕਿਲ੍ਹਾ ਹੈ, ਜਿੱਥੋਂ ਕਿਸੇ ਵੇਲੇ ਸਿੱਖ ਰਾਜ ਆਪਣੇ ਚਰਮਾਂ ਤੇ ਸੀ, ਆਪਣੇ ਬੁਲੰਦੀਆਂ ਤੇ ਸੀ। ਆਪਾਂ ਨੂੰ ਉੱਥੇ ਜਾਣਾ ਚਾਹੀਦਾ ਹੈ ਅਤੇ ਉੱਥੇ ਜਾ ਕੇ ਜ਼ਰੂਰ ਉਸ ਜਗ੍ਹਾ ਨੂੰ ਨਮਸਕਾਰ ਕਰਨਾ ਚਾਹੀਦਾ ਹੈ। ਪੁਰਾਣੀਆਂ ਯਾਦਾਂ ਆਪਾਂ ਨੂੰ ਦੇਖਣੀਆਂ ਚਾਹੀਦੀਆਂ ਹਨ। ਅੰਮ੍ਰਿਤਾ ਰਾਜੀ ਹੋ ਜਾਂਦੀ ਹੈ, ਕਹਿੰਦੀ ਹੈ ਦੋ ਦਿਨ ਪਏ ਹਨ, ਆਪਾਂ ਨਾਲ ਨਾਲ ਲਾਹੌਰ ਸ਼ਹਿਰ ਦਾ ਬਾਜ਼ਾਰ ਘੁੰਮ ਲਾਂਗੇ, ਨਾਲ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਉਸ ਸਿੱਖ ਰਾਜ ਦੇ ਕਿਲ੍ਹੇ ਵਿੱਚ ਜਾ ਆਵਾਂਗੇ। ਚਲੋ ਜੀ, ਹੁਣ ਸਾਰੇ ਜਣੇ ਲਾਹੌਰ ਪਹੁੰਚ ਜਾਂਦੇ ਹਨ। ਲਾਹੌਰ ਬੜਾ ਚੌਕਾ ਚੌਂਦ ਵਾਲਾ ਸ਼ਹਿਰ ਹੈ। ਦੇਖ ਕੇ ਬਿਲਕੁਲ ਹੈਰਾਨ ਹਨ ਵੀ ਇੰਨੀ ਚਕਾਚੌਂਧ ਆਪਣੇ ਅੰਮ੍ਰਿਤਸਰ ਸ਼ਹਿਰ ਵਰਗੀ ਦਿਖਦੀ ਹੈ। ਉਹੀ ਬੋਲੀ ਹੈ ਲੋਕਾਂ ਦੀ, ਉਹੀ ਰੰਗ ਰੂਪ ਹਨ, ਬਸ ਫਰਕ ਇੰਨਾ ਹੈ ਆਪਣੇ ਵਾਲੇ ਸਿੱਖ ਜਾਂ ਹਿੰਦੂ ਹਨ, ਇੱਥੋਂ ਵਾਲੇ ਮੁਸਲਮਾਨ। ਚਲੋ ਜੀ, ਸਾਰੇ ਆਸ-ਪਾਸ ਵਾਲੇ ਲੋਕ ਉਹ ਵੀ ਦੇਖ ਕੇ ਹੈਰਾਨ ਹਨ ਵੀ ਸਰਦਾਰ ਬੰਦੇ ਇੱਥੇ ਆਏ ਹਨ, ਕਿਉਂਕਿ ਅੰਮ੍ਰਿਤਾ ਦੇ ਨਾਲ ਉਸ ਦਾ ਭਰਾ ਵੀ ਹੈ ਜੋ ਕਿ ਪੱਗ ਬੰਨ੍ਹਦਾ ਹੈ ਅਤੇ ਉਸ ਨੂੰ ਦੇਖ ਕੇ ਕਈ ਮੁਸਲਮਾਨ ਬੱਚੇ ਅਤੇ ਕਈ ਮੁਸਲਮਾਨ ਵੱਡੇ ਉਹ ਆ ਕੇ ਦੂਰੋਂ ਹੱਥ ਜੋੜਦੇ ਹਨ ਅਤੇ ਆਪਣੀ ਭਾਸ਼ਾ ਦੇ ਵਿੱਚ ਆਪਣੇ ਤਰੀਕੇ ਦੇ ਨਾਲ ਸਤਿ ਸ੍ਰੀ ਅਕਾਲ ਬੁਲਾਉਣ ਦੀ ਕੋਸ਼ਿਸ਼ ਕਰਦੇ ਹਨ। ਹਾਂਜੀ, ਉਹ ਵੀ ਬੜੇ ਖੁਸ਼ ਹਨ ਵੀ ਇੱਥੋਂ ਦੇ ਲੋਕ ਬੜੇ ਮਿਲਣਸਾਰ ਹਨ, ਬੜਾ ਹੀ ਇੱਕਦਮ ਖੁਸ਼ ਹੋ ਜਾਂਦੇ ਹਨ। ਲੇਕਿਨ ਇੰਨੇ ਦੇ ਵਿੱਚ ਜਿਵੇਂ ਹੀ ਇੱਕ ਭੀੜੀ ਜਿਹੀ ਗਲੀ ਜੋ ਕਿ ਲਾਹੌਰ ਕਿਲ੍ਹੇ ਦੇ ਵਿੱਚ ਜਾਂਦੀ ਹੈ, ਉਸ ਦੇ ਵੱਲ ਜਾਂਦੇ ਹਨ। ਕੁਝ ਬੱਚੇ ਜਿਹੜੇ ਹਨ ਫੁੱਲ ਵੇਚਣ ਦੇ ਵਾਸਤੇ ਉੱਥੇ ਖੜੇ ਹਨ। ਹਾਂਜੀ ਦੋਸਤੋ, ਉਹਨਾਂ ਦੇ ਵਿੱਚੋਂ ਇੱਕ ਬੱਚਾ ਅੰਮ੍ਰਿਤਾ ਨੂੰ ਦੂਰੋਂ ਹੀ ਘੂਰੀ ਵੱਟਣ ਲੱਗ ਜਾਂਦਾ ਹੈ, ਜਿਵੇਂ ਕਿ ਅੰਮ੍ਰਿਤਾ ਨੂੰ ਉਸਨੇ ਪਹਿਲਾਂ ਦੇਖਿਆ ਹੋਵੇ। ਇੱਕਦਮ ਘੂਰਦਾ ਰਹਿੰਦਾ ਹੈ, ਇੱਕ ਟੱਕ ਦੇਖਦਾ ਰਹਿੰਦਾ ਹੈ। ਅੰਮ੍ਰਿਤਾ ਵੀ ਦੇਖ ਕੇ ਹੈਰਾਨ ਹੈ, ਉਹ ਵੀ ਉਸ ਵੱਲ ਘੂਰਦੀ ਹੈ ਜਿਵੇਂ ਕਿ ਉਹ ਬੱਚਾ ਉਸ ਨੂੰ ਕੁਝ ਜਾਣਿਆ ਪਹਿਚਾਣਿਆ ਲੱਗੇ, ਲੇਕਿਨ ਉਹ ਜ਼ਿਆਦਾ ਘੂਰਦੀ ਨਹੀਂ ਹੈ, ਇੱਕਦਮ ਆਪਣਾ ਮੂੰਹ ਪਰਲੇ ਪਾਸੇ ਫੇਰ ਲੈਂਦੀ ਹੈ ਅਤੇ ਉੱਥੋਂ ਜਾਣ ਦੀ ਕੋਸ਼ਿਸ਼ ਕਰਦੀ ਹੈ। ਥੋੜਾ ਜਿਹਾ ਅੱਗੇ ਜਾਂਦੀ ਹੈ, ਇੰਨੇ ਦੇ ਵਿੱਚੋਂ ਉਸਦੀ ਚੁੰਨੀ ਪਿੱਛੋਂ ਕੋਈ ਖਿੱਚਦਾ ਹੈ। ਹਾਂਜੀ ਦੋਸਤੋ, ਪਿੱਛੇ ਮੁੜ ਕੇ ਜਿਵੇਂ ਹੀ ਦੇਖਦੀ ਹੈ, ਦੇਖ ਕੇ ਹੈਰਾਨ ਰਹਿ ਜਾਂਦੀ ਹੈ ਵੀ ਇਹ ਕੋਈ ਹੋਰ ਨਹੀਂ, ਇਹ ਤਾਂ ਉਹੀ ਛੋਟਾ ਜਿਹਾ ਬੱਚਾ ਹੈ ਜੋ ਕਿ ਤਕਰੀਬਨ ਸੱਤ ਤੋਂ ਅੱਠ ਸਾਲ ਦਾ ਹੈ। ਉਹ ਦੇਖ ਕੇ ਅੰਮ੍ਰਿਤਾ ਨੂੰ ਕਹਿੰਦਾ ਹੈ, ਅੰਮ੍ਰਿਤਾ, ਤੁਸੀਂ ਇੰਨੇ ਚਿਰ ਬਾਅਦ ਮੈਨੂੰ ਮਿਲੇ ਹੋ, ਬਹੁਤ ਮਨ ਸੀ ਤੁਹਾਨੂੰ ਦੇਖਣ ਦਾ, ਕਿਵੇਂ ਹੋ ਤੁਸੀਂ, ਕਿਵੇਂ ਹੈ ਮੇਰੀ ਬੇਟੀ? ਇੰਨਾ ਸੁਣ ਕੇ ਅੰਮ੍ਰਿਤਾ ਕਹਿੰਦੀ ਹੈ, ਬੇਟਾ, ਤੂੰ ਮੇਰਾ ਨਾਮ ਕਿਵੇਂ ਜਾਣਦਾ ਹੈ ਅਤੇ ਤੇਰੀ ਬੇਟੀ ਕਿਵੇਂ ਹੋਈ? ਅੱਗੋਂ ਉਹ ਛੋਟਾ ਜਿਹਾ ਬੱਚਾ ਕਹਿੰਦਾ ਹੈ, ਤੂੰ ਮੇਰੀ ਪਤਨੀ ਹੈ, ਮੈਂ ਤੇਰਾ ਪਤੀ ਹਾਂ, ਯਾਦ ਕਰ ਗਿਆਰਾਂ ਸਾਲ ਪਹਿਲਾਂ ਆਪਾਂ ਦੋਵੇਂ ਇਕੱਠੇ ਰਹਿੰਦੇ ਸੀ, ਤੂੰ ਵੀ ਬੜੀ ਖੁਸ਼ ਸੀ, ਮੈਂ ਵੀ ਬੜਾ ਖੁਸ਼ ਸੀ, ਲੇਕਿਨ ਆਪਣੇ ਨਾਲ ਜੋ ਹਾਦਸਾ ਵਾਪਰਿਆ ਉਸ ਦੀ ਯਾਦ ਤਾਂ ਦੋਹਾਂ ਨੂੰ ਸ਼ਾਇਦ ਹੋਣੀ, ਤੂੰ ਮੈਨੂੰ ਭੁਲਾ ਤਾਂ ਨਹੀਂ ਬੈਠੀ? ਹੁਣ ਅੰਮ੍ਰਿਤਾ ਥੋੜਾ ਬਹੁਤਾ ਸ਼ੱਕ ਕਰਨ ਲੱਗ ਗਈ ਅਤੇ ਇੱਕਦਮ ਆਰਾਮ ਦੇ ਨਾਲ ਬੈਠ ਜਾਂਦੀ ਹੈ। ਉੱਥੇ ਹੀ ਸੜਕ ਦੇ ਉੱਪਰ ਬੈਠ ਕੇ ਉਸ ਬੱਚੇ ਨੂੰ ਕਹਿੰਦੀ ਹੈ, ਤੈਨੂੰ ਇਹ ਸਭ ਕਿਵੇਂ ਪਤਾ? ਕੌਣ ਹੈ ਤੇਰੇ ਮਾਤਾ ਪਿਤਾ? ਤੂੰ ਕਿਸ ਤੋਂ ਸੁਣਿਆ ਹੈ? ਕਿਉਂ ਐਵੇਂ ਮੈਨੂੰ ਆਪਣੀ ਪਤਨੀ ਬਣਾਈ ਜਾਂਦਾ ਹੈ? ਕੀ ਗੱਲ ਹੈ? ਜੇਕਰ ਤੂੰ ਸੱਚ ਦੱਸੇਂਗਾ ਤਾਂ ਮੈਂ ਤੈਨੂੰ ਇੱਕ ਟੋਫੀ ਦੇਵਾਂਗੀ। ਅੱਗੋਂ ਉਹ ਮੁੰਡਾ ਬੋਲ ਪੈਂਦਾ ਹੈ, ਲੈ ਫਿਰ ਸੁਣ, ਮੈਂ ਤੈਨੂੰ ਕੁਝ ਅਜਿਹੀਆਂ ਗੱਲਾਂ ਦੱਸਣ ਵਾਲਾ ਹਾਂ ਜਿਸ ਨੂੰ ਸੁਣ ਤੂੰ ਵੀ ਹੈਰਾਨ ਰਹਿ ਜਾਏਂਗੀ। ਅਤੇ ਇੰਨੀ ਗੱਲ ਸੁਣਦੇ ਮੁੰਡਾ ਜੋ ਜੋ ਉੱਥੇ ਦੱਸਦਾ ਹੈ, ਸਾਰੇ ਜਣੇ ਇੱਕਦਮ ਬਿਲਕੁਲ ਸਮਾਂ ਰੋਕ ਕੇ ਉੱਥੇ ਖੜ ਜਾਂਦੇ ਹਨ। ਉਸ ਭੀੜੀ ਜਿਹੀ ਗਲੀ ਦੇ ਵਿੱਚ ਹਜ਼ਾਰਾਂ ਦੀ ਭੀੜ ਇਕੱਠੀ ਹੋ ਜਾਂਦੀ ਹੈ, ਤਿਲ ਸਿੱਟਣ ਨੂੰ ਜਗ੍ਹਾ ਨਹੀਂ ਲੱਭਦੀ। ਲੋਕ ਉੱਥੇ ਕੈਮਰੇ ਵਾਲੇ ਪਹੁੰਚ ਜਾਂਦੇ ਹਨ, ਇੰਟਰਵਿਊ ਉਸ ਮੁੰਡੇ ਦਾ ਲੈਣ ਲੱਗ ਜਾਂਦੇ ਹਨ। ਉਸ ਤੋਂ ਬਾਅਦ ਜੋ ਹੁੰਦਾ ਹੈ ਉਹ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਹਾਂਜੀ ਦੋਸਤੋ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਖਾਸ ਵੀਡੀਓ। ਪੁਨਰ ਜਨਮ ਦੀਆਂ ਕਹਾਣੀਆਂ ਕਈ ਤੁਸੀਂ ਸੁਣੀਆਂ ਹੋਣਗੀਆਂ। ਕਈ ਲੋਕ ਤੁਹਾਡੇ ਵਿੱਚੋਂ ਪੁਨਰ ਜਨਮ ਨੂੰ ਝੂਠ ਮੰਨਦੇ ਹਨ, ਕਈ ਲੋਕ ਉਸ ਤੇ ਵਿਸ਼ਵਾਸ ਕਰਦੇ ਹਨ, ਕਈ ਲੋਕ ਗੁਰਬਾਣੀ ਦਾ ਹਵਾਲਾ ਦਿੰਦੇ ਹਨ ਵੀ ਗੁਰਬਾਣੀ ਵੀ ਆਤਮਾ ਨੂੰ ਮੰਨਦੀ ਹੈ ਅਤੇ ਜੇਕਰ ਆਤਮਾ ਹੈ ਤਾਂ ਜਨਮ ਵੀ ਦੁਬਾਰਾ ਹੋਵੇਗਾ ਅਤੇ ਜੇਕਰ ਜਨਮ ਹੈ ਤਾਂ ਜਨਮ ਮਨੁੱਖ ਦੇ ਰੂਪ ਵਿੱਚ, ਆਦਮੀ ਦੇ ਰੂਪ ਵਿੱਚ ਹੋ ਸਕਦਾ ਹੈ। ਕਈ ਵਾਰ ਅਜਿਹੀਆਂ ਘਟਨਾਵਾਂ ਆਪਣੇ ਸਾਹਮਣੇ ਆਉਂਦੀਆਂ ਹਨ ਜਿਸ ਦੇ ਵਿੱਚ ਆਦਮੀ ਨੂੰ ਆਪਣੇ ਪੁਰਾਣੇ ਜਨਮ ਬਾਰੇ ਕੁਝ ਨਾ ਕੁਝ ਯਾਦ ਆਉਣ ਦਾ ਦਾਅਵਾ ਕੀਤਾ ਜਾਂਦਾ ਹੈ। ਜ਼ਿਆਦਾਤਰ ਇਸ ਦੇ ਵਿੱਚ ਘਟਨਾਵਾਂ ਨਕਲੀ ਨਿਕਲਦੀਆਂ ਹਨ, ਲੇਕਿਨ ਕੁਝ ਘਟਨਾਵਾਂ ਐਸੀਆਂ ਹਨ ਜੋ ਕਿ ਵਿਗਿਆਨਿਕਾਂ ਨੂੰ ਵੀ ਚੱਕਰਾਂ ਦੇ ਵਿੱਚ ਪਾ ਦਿੰਦੀਆਂ ਹਨ ਅਤੇ ਸੋਚਣ ਦੇ ਵਿੱਚ ਮਜਬੂਰ ਕਰ ਦਿੰਦੀਆਂ ਹਨ ਵੀ ਆਹ ਸਭ ਕਿਵੇਂ ਹੋ ਰਿਹਾ ਹੈ। ਹਾਂਜੀ ਦੋਸਤੋ, ਐਸੇ ਤਰ੍ਹਾਂ ਦੀ ਕਹਾਣੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਕਹਾਣੀ ਬਿਲਕੁਲ ਸ਼ੁਰੂ ਤੋਂ ਕਰਾਂਗੇ ਆਪਾਂ, ਜਦੋਂ ਉਹ ਸਾਰੀ ਘਟਨਾ ਵਾਪਰੀ। ਇਹ ਘਟਨਾ ਹੈ ਜੀ Amritsar ਦੇ ਸ਼ਹਿਰ ਦੇ ਵਿੱਚ ਦੀ। ਸ਼ਹਿਰ ਦੇ ਵਿੱਚ ਕੁਲਵਿੰਦਰ ਨਾਮ ਦਾ ਇੱਕ ਆਦਮੀ ਆਪਣੀ ਔਰਤ ਅੰਮ੍ਰਿਤਾ ਦੇ ਨਾਲ ਉੱਥੇ ਰਹਿੰਦਾ ਹੈ। ਅੰਮ੍ਰਿਤਾ ਕਵਿਤਾ ਲਿਖਣ ਦੀ ਸ਼ੌਕੀਨ ਹੈ ਅਤੇ ਕਵਿਤਾ ਵਗੈਰਾ ਆਪਣੀ ਅਖਬਾਰਾਂ ਨੂੰ ਵੇਚ ਕੇ ਅਤੇ ਅਖਬਾਰਾਂ ਦੇ ਵਿੱਚ ਕਵਿਤਾ ਆਪਣੀ ਪਬਲਿਸ਼ ਕਰਕੇ ਇੱਕ ਦੋ ਕਿਤਾਬਾਂ ਵੀ ਉਸਨੇ ਛਾਪੀਆਂ ਹਨ ਅਤੇ ਸਾਰੇ ਜਿਹੜੇ ਉਸ ਨੂੰ ਸਰਾਹੁੰਦੇ ਹਨ ਅਤੇ ਉਸਦੇ ਕਵਿਤਾ ਦੀ ਤਾਰੀਫ ਕਰਦੇ ਹਨ। ਹਾਂਜੀ, ਇਸੇ ਤਰ੍ਹਾਂ ਚਲੋ ਅੰਮ੍ਰਿਤਾ ਚਾਰ ਪੈਸੇ ਵੀ ਕਮਾ ਲੈਂਦੀ ਹੈ। ਇਧਰੋਂ ਅੰਮ੍ਰਿਤਾ ਦਾ ਜਿਹੜਾ ਘਰਵਾਲਾ ਹੈ ਉਹ ਵੀ ਸ਼ਹਿਰ ਦਾ ਮੰਨਿਆ ਤੰਨਿਆ ਕਈ ਹੋਟਲਾਂ ਦਾ ਮਾਲਕ ਹੈ। ਉਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਪੈਸਾ ਬਹੁਤ ਹੈ ਅਤੇ ਲੇਕਿਨ ਸਮਾਂ ਨਹੀਂ ਲੱਗਦਾ। ਪਰਿਵਾਰ ਦੇ ਵਿੱਚ ਸਾਰੇ ਆਪਣੇ ਆਪ ਕੰਮਾਂ ਦੇ ਵਿੱਚ ਰੁੱਝੇ ਰਹਿੰਦੇ ਹਨ। ਲੇਕਿਨ ਕੁਲਵਿੰਦਰ ਆਪਣੀ ਮਾਤਾ ਨੂੰ ਬਹੁਤ ਪਿਆਰ ਕਰਦਾ ਹੈ ਅਤੇ ਓਨਾ ਹੀ ਪਿਆਰ ਉਹ ਆਪਣੀ ਪਤਨੀ ਨੂੰ, ਆਪਣੀ ਬੱਚੀ ਬਾਣੀ ਨੂੰ ਵੀ ਕਰਦਾ ਹੈ। ਬੜਾ ਹੀ ਸੁਖੀ ਪਰਿਵਾਰ ਹੈ। ਉਹਨਾਂ ਪਰਿਵਾਰ ਦੇ ਵਿੱਚੋਂ ਕਈ ਲੋਕ ਦੇਖ ਦੇਖ ਕੇ ਵੀ ਮੱਚਦੇ ਹਨ ਵੀ ਕਿੰਨਾ ਸੁਖੀ ਪਰਿਵਾਰ ਹੈ। ਸ਼ਾਇਦ ਆਪਣੇ ਪਰਿਵਾਰ ਦੇ ਵਿੱਚ ਵੀ ਇਹੋ ਜਿਹੀ ਸ਼ਾਂਤੀ ਹੁੰਦੀ। ਲੇਕਿਨ ਇਹ ਸ਼ਾਂਤੀ ਕਈ ਕਈ ਵਿਰਲੇ ਵਿਰਲੇ ਪਰਿਵਾਰਾਂ ਦੇ ਵਿੱਚ ਹੁੰਦੀ ਹੈ ਜਿਨ੍ਹਾਂ ਦੇ ਵਿੱਚ ਲੜਾਈ ਘੱਟ ਹੋਵੇ ਅਤੇ ਘਰ ਦੇ ਵਿੱਚ ਬਾਣੀ ਦਾ ਪਾਠ ਹੁੰਦਾ ਰਹੇ, ਸ਼ਾਂਤੀ ਇਸ ਤਰ੍ਹਾਂ ਬਣੀ ਰਹਿੰਦੀ ਹੈ। ਚਲੋ ਜੀ, ਐਸੇ ਤਰ੍ਹਾਂ ਲੰਬਾ ਸਮਾਂ ਬੀਤ ਜਾਂਦਾ ਹੈ। ਇੱਕ ਦਿਨ ਕੁਲਵਿੰਦਰ ਦੀ ਮਾਤਾ ਉਸ ਨੂੰ ਕੋਲ ਬਿਠਾਉਂਦੀ ਹੈ। ਰੋਟੀ ਖਾਂਦੇ ਸਮੇਂ ਸਾਰੇ ਜਣੇ ਕੋਲ ਬੈਠਦੇ ਹਨ। ਬੜਾ ਲੰਬਾ ਸਮਾਂ ਬੀਤ ਚੁੱਕਿਆ ਸੀ ਜਦੋਂ ਸਾਰਿਆਂ ਨੇ ਇਕੱਠਿਆਂ ਬੈਠ ਕੇ ਰੋਟੀ ਖਾਧੀ ਸੀ, ਕਿਉਂਕਿ ਤਿੰਨ ਜਣੇ ਤਾਂ ਇਕੱਠੇ ਰੋਟੀ ਖਾ ਲੈਂਦੇ ਸਨ, ਲੇਕਿਨ ਕੁਲਵਿੰਦਰ ਆਪਣੇ ਕੰਮਾਂ ਕਾਰਾਂ ਦੇ ਵਿੱਚ ਇੰਨਾ ਬਿਜੀ ਹੈ, ਇੰਨਾ ਵਿਅਸਤ ਹੈ, ਉਸ ਨੂੰ ਕਦੇ ਆਪਣੇ ਘਰ ਦੇ ਜੀਆਂ ਨਾਲ ਇਕੱਠੇ ਬੈਠ ਕੇ ਰੋਟੀ ਖਾਣ ਦਾ ਸਮਾਂ ਨਹੀਂ ਮਿਲਦਾ। ਉਹ ਤਾਂ ਕਈ ਕਈ ਵਾਰ ਦੇਰ ਦੇਰ ਰਾਤ ਤੱਕ ਆਉਂਦਾ ਹੈ ਅਤੇ ਜ਼ਿਆਦਾਤਰ ਆਪਣੇ ਹੋਟਲਾਂ ਦੇ ਵਿੱਚੋਂ ਹੀ ਕਿਸੇ ਹੋਟਲ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਉੱਥੋਂ ਹੀ ਛਕ ਆਉਂਦਾ ਹੈ ਅਤੇ ਕਈ ਵਾਰ ਉਸ ਦਾ ਦਿਲ ਕਰਦਾ ਹੈ ਵੀ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਸੇਵਾ ਕਰੀਏ, ਉੱਥੇ ਲੰਗਰ ਛਕ ਕੇ ਵਾਪਸ ਆਪਣੇ ਘਰ ਆ ਜਾਂਦਾ ਹੈ। ਅੰਮ੍ਰਿਤਾ ਕੁਲਵਿੰਦਰ ਦੀ ਮਾਤਾ ਜਿਹੜੀ ਹੈ ਉਸ ਨੂੰ ਕੋਲ ਬਿਠਾ ਕੇ ਪੁੱਛਦੀ ਹੈ, ਬੇਟਾ ਮੇਰੀ ਉਮਰ ਬੀਤ ਚੁੱਕੀ ਹੈ, ਲੇਕਿਨ ਮੇਰੇ ਮਨ ਦੇ ਵਿੱਚ ਬਹੁਤ ਇੱਛਾ ਹਨ ਵੀ ਆਪਾਂ ਸਾਰੇ ਇਕੱਠੇ ਹੋ ਕੇ ਕੁਝ ਦਿਨਾਂ ਦੀ ਛੁੱਟੀ ਲੈ ਕੇ ਆਪਾਂ ਕਿਸੇ ਟੂਰ ਤੇ ਚੱਲੀਏ, ਕਿਤੇ ਘੁੰਮ ਕੇ ਆਈਏ, ਦਰਸ਼ਨ ਦਿਦਾਰੇ ਕਿਸੇ ਤੀਰਥ ਤੇ ਚੱਲੀਏ, ਕਰਕੇ ਆਈਏ, ਨਾਲ ਹੀ ਆਪਣੀ ਆਤਮਾ ਨੂੰ ਸਕੂਨ ਮਿਲੇਗਾ, ਨਾਲ ਹੀ ਆਪਾਂ ਥੋੜਾ ਸਮਾਂ ਇਕੱਠੇ ਬੈਠ ਕੇ ਇਕੱਠੇ ਗੱਲਾਂ ਬਾਤਾਂ ਕਰਕੇ ਵਧੀਆ ਸਮਾਂ ਆਪਾਂ ਬਿਤਾ ਲਾਂਗੇ। ਘਰੇ ਆਪਾਂ ਖੁਸ਼ ਤਾਂ ਹਾਂ, ਆਪਣੇ ਕੋਲ ਪੈਸਾ ਵੀ ਹੈ, ਲੇਕਿਨ ਆਪਾਂ ਇੱਕ ਦੂਜੇ ਨਾਲ ਸਮਾਂ ਨਹੀਂ ਬਿਤਾ ਪਾ ਰਹੇ, ਜੋ ਕਿ ਬਹੁਤ ਜ਼ਰੂਰੀ ਹੁੰਦਾ ਹੈ। ਹੁਣ ਆਪਣੀ ਮਾਤਾ ਦੀ ਇੰਨੀ ਪਿਆਰ ਨਾਲ ਸਮਝਾਈ ਗੱਲ ਮਿੰਟ ਦੇ ਵਿੱਚ ਕੁਲਵਿੰਦਰ ਨੂੰ ਸਮਝ ਆ ਜਾਂਦੀ ਹੈ ਅਤੇ ਕਹਿੰਦਾ, ਲੈ ਇਹ ਕਿਹੜੀ ਗੱਲ ਹੈ, ਆਪਾਂ ਜੂਨ ਦਾ ਮਹੀਨਾ ਹੈ, ਹਜੇ ਪੰਜ ਛੇ ਜੂਨ ਹੋਈ ਹੈ, ਆਪਾਂ ਕੱਲ੍ਹ ਪਰਸੋਂ ਦੀ ਟਿਕਟ ਕਰਾ ਕੇ ਜਾਂ ਫਿਰ ਆਪਾਂ ਆਪਦੀ ਕੋਈ ਗੱਡੀ ਲੈ ਚੱਲਾਂਗੇ, ਆਪਾਂ ਸ਼੍ਰੀ ਹੇਮਕੁੰਟ ਸਾਹਿਬ ਚਲੇ ਜਾਂਦੇ ਹਾਂ, ਸਾਰੇ ਜਣੇ ਉਧਰ ਜਾ ਰਹੇ ਹਨ, ਉੱਥੋਂ ਦੇ ਪਹਾੜਾਂ ਵਾਲੇ ਮੌਸਮ ਦੇ ਵਿੱਚ ਤੁਹਾਨੂੰ ਵੀ ਸਕੂਨ ਮਿਲੇਗਾ ਅਤੇ ਤੁਸੀਂ ਵੀ ਵਧੀਆ ਉੱਥੇ ਦਰਸ਼ਨ ਦਿਦਾਰੇ ਕਰਕੇ ਖੁਸ਼ ਹੋਵੋਗੇ, ਤੁਹਾਨੂੰ ਵੀ ਮਨ ਦੀ ਉੱਥੇ ਸ਼ਾਂਤੀ ਮਿਲੇਗੀ। ਚਲੋ ਜੀ, ਇਹ ਸਾਰਾ ਕੁਝ ਪਲਾਨ ਕਰਕੇ ਹੁਣ ਸਾਰੇ ਜਣੇ ਇੱਕ ਗੱਡੀ ਬੁੱਕ ਕਰਦੇ ਹਨ ਅਤੇ ਡਰਾਈਵਰ ਦੇ ਨਾਲ ਪਹੁੰਚ ਜਾਂਦੇ ਹਨ ਜੀ ਸ਼੍ਰੀ ਹੇਮਕੁੰਟ ਸਾਹਿਬ। ਹਾਂਜੀ ਦੋਸਤੋ, ਉੱਥੇ ਪਹੁੰਚਦਿਆਂ ਪਹੁੰਚਦਿਆਂ ਨੂੰ ਹਲੇ ਸੱਤ ਜੂਨ ਦੋ ਹਜ਼ਾਰ ਤੇਰਾਂ ਦਾ ਸਮਾਂ ਹੋ ਚੁੱਕਿਆ ਹੈ। ਉਹਨਾਂ ਨੇ ਤੈਅ ਕੀਤਾ ਵੀ ਇੱਥੇ ਆਪਾਂ ਪੰਜ ਛੇ ਦਿਨ ਲਗਾਵਾਂਗੇ ਅਤੇ ਆਰਾਮ ਦੇ ਨਾਲ ਪੈਦਲ ਯਾਤਰਾ ਕਰਨੀ ਹੈ। ਮਾਤਾ ਨੂੰ ਉਹਨਾਂ ਨੇ ਇੱਕ ਖੱਚਰ ਦੀ ਵਿਵਸਥਾ ਕਰਾ ਦਿੱਤੀ, ਜਿਸ ਦੇ ਨਾਲ ਆਸਾਨੀ ਦੇ ਨਾਲ ਬਜ਼ੁਰਗ ਮਾਤਾ ਹੇਮਕੁੰਟ ਸਾਹਿਬ ਦੇ ਦਰਸ਼ਨ ਉੱਪਰ ਜਾ ਕੇ ਕਰ ਸਕਦੀ ਹੈ। ਗੋਬਿੰਦ ਘਾਟ ਤੋਂ ਖੱਚਰ ਦੇ ਉੱਪਰ ਚੜ੍ਹ ਕੇ ਚਲੇ ਜਾਂਦੇ ਹਨ ਅਤੇ ਉੱਪਰ ਜਾ ਕੇ ਆਰਾਮ ਕਰਦੇ ਹਨ। ਰਾਤ ਨੂੰ ਗੁਰੂ ਘਰ ਦੇ ਵਿੱਚ ਰੁਕਦੇ ਹਨ ਅਤੇ ਅਗਲੇ ਹੀ ਦਿਨ ਹਾਂਜੀ ਸਵੇਰੇ ਹੁੰਦੇ ਸਾਰ ਹੇਮਕੁੰਟ ਸਾਹਿਬ ਲਈ ਰਵਾਨਾ ਹੋ ਜਾਂਦੇ ਹਨ। ਮੌਸਮ ਬੜਾ ਵਧੀਆ ਹੈ, ਕਿਸੇ ਨੂੰ ਕੋਈ ਆਸ਼ੰਕਾ ਨਹੀਂ ਹੈ ਵੀ ਕੁਝ ਖਰਾਬ ਵੀ ਹੋ ਸਕਦਾ ਹੈ। ਹਾਂਜੀ ਦੋਸਤੋ, ਹੇਮਕੁੰਟ ਸਾਹਿਬ ਦੇ ਦਰਸ਼ਨ ਕਰਦੇ ਹਨ ਅਤੇ ਵਾਪਸ ਆ ਜਾਂਦੇ ਹਨ ਜੀ ਗੋਬਿੰਦ ਘਾਟ। ਹੁਣ ਇਸ ਸਮੇਂ ਤਕਰੀਬਨ ਗਿਆਰਾਂ ਤੋਂ ਬਾਰਾਂ ਜੂਨ ਹੋ ਚੁੱਕੀ ਹੈ। ਕਾਫੀ ਲੰਬਾ ਸਮਾਂ ਉਹਨਾਂ ਨੇ ਉੱਪਰ ਬਿਤਾਇਆ ਹੈ ਅਤੇ ਕਈ ਕਈ ਜਗ੍ਹਾ ਤਾਂ ਉਹਨਾਂ ਨੇ ਇੱਕ ਇੱਕ ਰਾਤ ਪੂਰੀ ਹੋਟਲ ਦੇ ਵਿੱਚ ਰੁਕਾ ਦਿੱਤੀ ਹੈ, ਪੂਰਾ ਇੰਜੋਏ ਕੀਤਾ ਹੈ, ਕਈ ਫੋਟੋਆਂ ਉੱਥੋਂ ਖਿੱਚ ਲਈਆਂ ਹਨ। ਐਸੇ ਹੀ ਤਰ੍ਹਾਂ ਮਾਤਾ ਇੱਕਦਮ ਬੋਲ ਪੈਂਦੀ ਹੈ ਵੀ ਆਪਾਂ ਇੰਨੇ ਨੇੜੇ ਆਏ ਤਾਂ ਖੜੇ ਹਾਂ, ਆਪਾਂ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰ ਲਏ ਹਨ, ਮੇਰੇ ਮਨ ਦੀ ਇੱਕ ਮੁਰਾਦ ਹੋਰ ਹੈ, ਜੇਕਰ ਤੁਸੀਂ ਪੂਰੀ ਕਰੋਗੇ ਤਾਂ। ਹੁਣ ਕੁਲਵਿੰਦਰ ਕਹਿੰਦਾ ਹੈ, ਦੱਸੋ ਤਾਂ ਸਹੀ ਕਿਹੜੀ ਮੁਰਾਦ ਹੈ?
ਤੁਹਾਡੀ ਕੋਈ ਵੀ ਮੁਰਾਦ ਆਪਾਂ ਪੂਰੀ ਕਰਾਂਗੇ। ਜੇਕਰ ਤੁਹਾਡੀ ਮੁਰਾਦ ਕਰਕੇ ਇੰਨੀ ਦੂਰ ਆ ਗਏ ਹਾਂ ਤਾਂ ਜਿੱਥੇ ਕਹੋਗੇ ਉੱਥੇ ਹੋਰ ਚੱਲ ਵੜਦੇ ਹਾਂ। ਕੀ ਗੱਲ ਹੈ, ਦੱਸੋ ਤਾਂ ਸਹੀ। ਮਾਤਾ ਕਹਿੰਦੀ ਹੈ ਵੀ ਇੱਥੇ ਕਈ ਲੋਕ ਕੇਦਾਰਨਾਥ ਮੰਦਰ ਵੀ ਜਾਂਦੇ ਹਨ, ਮੇਰਾ ਵੀ ਦਿਲ ਕਰਦਾ ਹੈ ਮੈਂ ਵੀ ਦੇਖ ਕੇ ਆਵਾਂ ਕਿਵੇਂ ਬਣਿਆ ਹੈ ਅਤੇ ਉੱਥੇ ਭੋਲੇਨਾਥ ਸ਼ੰਕਰ ਦੇ ਦਰਸ਼ਨ ਕਰਾਂ, ਮੇਰਾ ਵੀ ਮਨ ਹੋਰ ਵਧੀਆ ਹੋ ਜਾਏਗਾ। ਜ਼ਰੂਰੀ ਥੋੜ੍ਹੀ ਹੈ ਵੀ ਆਪਾਂ ਇੱਥੇ ਸਿਰਫ ਸਿੱਖ ਧਰਮ ਦੇ ਗੁਰੂ ਘਰ ਦੇਖ ਕੇ ਜਾਈਏ, ਆਪਾਂ ਨੂੰ ਬਾਕੀ ਧਰਮਾਂ ਦੇ ਵੀ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨੇ ਚਾਹੀਦੇ ਹਨ। ਕੁਲਵਿੰਦਰ ਇੱਕ ਵਾਰ ਤਾਂ ਨਾ ਨੁੱਕਰ ਕਰਦਾ ਹੈ, ਲੇਕਿਨ ਫਿਰ ਆਪਣੀ ਮਾਤਾ ਦੀ ਸ਼ਰਧਾ ਨੂੰ ਦੇਖ ਕੇ ਰਾਜੀ ਹੋ ਜਾਂਦਾ ਹੈ। ਲੇਕਿਨ ਇਧਰੋਂ ਪਤਨੀ ਦੀ ਹਾਲਤ ਥੋੜੀ ਖਰਾਬ ਸੀ ਅਤੇ ਉਸ ਨੂੰ ਕੁਝ ਬੁਖਾਰ ਵਗੈਰਾ ਚੜ ਗਿਆ ਸੀ ਅਤੇ ਆਪਣੀ ਪਤਨੀ ਨੂੰ ਉੱਥੇ ਹੀ ਹੋਟਲ ਦੇ ਵਿੱਚ ਰੁਕਾ ਦਿੰਦਾ ਹੈ ਤੇ ਕਹਿੰਦਾ ਹੈ, ਆਹ ਲਓ ਪੈਸੇ, ਜਦੋਂ ਤੁਹਾਡੀ ਸਿਹਤ ਠੀਕ ਹੋ ਜਾਵੇ ਤੁਸੀਂ ਟੈਕਸੀ ਕਰਕੇ ਰਿਸ਼ੀਕੇਸ਼ ਪਹੁੰਚ ਜਾਣਾ, ਉੱਥੋਂ ਆਪਾਂ ਅੱਗੇ ਤੁਹਾਨੂੰ ਲੈ ਜਾਵਾਂਗੇ। ਚਲੋ ਜੀ, ਹੁਣ ਪਤਨੀ ਉੱਥੇ ਰੁਕ ਚੁੱਕੀ ਹੈ। ਪਤਨੀ ਦਾ ਧਿਆਨ ਰੱਖਣ ਵਾਸਤੇ ਉਸਦੀ ਬੇਟੀ ਹੈ ਅਤੇ ਉੱਥੇ ਦੋਵੇਂ ਜਣੇ ਆਰਾਮ ਦੇ ਨਾਲ ਬੈਠੇ ਹਨ ਅਤੇ ਦਵਾਈਆਂ ਵਗੈਰਾ ਡਾਕਟਰ ਤੋਂ ਲੈ ਲਈਆਂ ਹਨ ਅਤੇ ਠੀਕ ਹੋਣ ਦਾ ਇੰਤਜ਼ਾਰ ਕਰ ਰਹੀ ਹੈ ਵੀ ਦੋ ਚਾਰ ਦਿਨਾਂ ਨੂੰ ਠੀਕ ਹੋ ਜਾਵਾਂਗੀ, ਉਸ ਤੋਂ ਬਾਅਦ ਆਪਾਂ ਰਿਸ਼ੀਕੇਸ਼ ਜਾਵਾਂਗੇ, ਉੱਥੇ ਕੁਲਵਿੰਦਰ ਵੀ ਆ ਜਾਏਗਾ, ਮਾਤਾ ਵੀ ਆ ਜਾਏਗੀ ਕੇਦਾਰਨਾਥ ਦੇ ਦਰਸ਼ਨ ਕਰਕੇ। ਚਲੋ ਜੀ, ਇਹ ਜਣੇ ਗੋਬਿੰਦ ਘਾਟ ਤੋਂ ਅੱਗੇ ਪਹੁੰਚ ਜਾਂਦੇ ਹਨ ਅਤੇ ਅੱਗੇ ਚਲੇ ਜਾਂਦੇ ਹਨ ਜੀ ਕੇਦਾਰਨਾਥ ਧਾਮ ਦੇ ਦਰਸ਼ਨ ਕਰਨ। ਹੁਣ ਪੰਦਰਾਂ ਜੂਨ ਦੋ ਹਜ਼ਾਰ ਤੇਰਾਂ ਦਾ ਸਮਾਂ ਹੈ ਅਤੇ ਉੱਥੇ ਪਹੁੰਚ ਚੁੱਕੇ ਹਨ ਜਿੱਥੇ ਕੇਦਾਰਨਾਥ ਮੰਦਿਰ ਹੈ। ਇਹਨਾਂ ਨੂੰ ਅੰਦਾਜ਼ਾ ਵੀ ਨਹੀਂ ਹੈ ਵੀ ਇਹਨਾਂ ਤੇ ਕੀ ਬੀਤਣ ਵਾਲੀ ਹੈ। ਇੱਕਦਮ ਮੌਸਮ ਜਿਹੜਾ ਹੈ ਖਰਾਬ ਹੋ ਜਾਂਦਾ ਹੈ, ਥੋੜੀ ਬਹੁਤੀ ਬਾਰਿਸ਼ ਹੋਣ ਲੱਗੀ ਹੈ ਅਤੇ ਇਹ ਸੋਚਦੇ ਹਨ ਵੀ ਨੋਰਮਲ ਹੈ। ਉੱਥੋਂ ਦੇ ਲੋਕਾਂ ਨਾਲ ਗੱਲ ਕਰਦੇ ਹਨ ਵੀ ਇਹ ਕੀ ਬਾਰਿਸ਼ ਰੋਜ਼ ਹੁੰਦੀ ਹੈ, ਤਾਂ ਕਹਿੰਦੇ ਆ ਵੀ ਇਹ ਤਾਂ ਬਾਰਿਸ਼ ਲਗਭਗ ਰੋਜ਼ ਹੁੰਦੀ ਰਹਿੰਦੀ ਹੈ, ਇੱਥੇ ਤਾਂ ਕੋਈ ਪੱਕਾ ਨਹੀਂ ਹੈ, ਪਤਾ ਨਹੀਂ ਕਦੋਂ ਬਾਰਿਸ਼ ਆਉਣ ਲੱਗ ਜੇ, ਕਦੋਂ ਬੰਦ ਹੋ ਜਾਵੇ, ਕਿਸੇ ਨੂੰ ਅੰਦਾਜ਼ਾ ਵੀ ਨਹੀਂ ਹੈ। ਇੰਨੇ ਦੇ ਵਿੱਚ ਚਲੋ ਜੀ ਹੁਣ ਸੋਲਾਂ ਜੂਨ ਹੋ ਚੁੱਕੀ ਹੈ, ਵਾਪਸ ਜਾਣ ਦਾ ਸਮਾਂ ਹੈ। ਮਾਤਾ ਕਹਿੰਦੀ ਹੈ ਮੈਨੂੰ ਥੋੜਾ ਬੁਖਾਰ ਹੋ ਰੱਖਿਆ ਹੈ, ਕੁਝ ਉਲਟੀਆਂ ਵੀ ਲੱਗ ਰਹੀਆਂ ਹਨ, ਇੱਥੇ ਜਾ ਕੇ ਕਿਸੇ ਮੈਡੀਕਲ ਤੋਂ ਦੋ ਚਾਰ ਗੋਲੀਆਂ ਲਿਆ ਜਿਸ ਦੇ ਨਾਲ ਮੇਰੀ ਹਾਲਤ ਪਹਿਲਾਂ ਨਾਲੋਂ ਠੀਕ ਹੋ ਜਾਵੇਗੀ, ਬਾਅਦ ਦੇ ਵਿੱਚ ਆਪਾਂ ਖੱਚਰ ਤੇ ਚੜ੍ਹ ਕੇ ਵਾਪਸ ਚਲੇ ਜਾਵਾਂਗੇ, ਨਾਲੇ ਹਾਲੇ ਮੀਂਹ ਵਰਸੀ ਜਾਂਦਾ ਹੈ, ਮੈਂ ਇਸ ਹੋਟਲ ਦੇ ਵਿੱਚ ਰੁਕ ਜਾਵਾਂਗੀ ਅਤੇ ਤੂੰ ਜਾ ਕੇ ਦਵਾਈ ਲੈ ਆ। ਚਲੋ ਜੀ, ਦਵਾਈ ਲੈਣ ਚਲਿਆ ਜਾਂਦਾ ਹੈ। ਹੁਣ ਜੀ ਸੋਲਾਂ ਜੂਨ ਦਾ ਸਮਾਂ ਹੈ। ਸੋਲਾਂ ਜੂਨ ਦੋ ਹਜ਼ਾਰ ਤੇਰਾਂ ਨੂੰ ਕੇਦਾਰਨਾਥ ਵਿਖੇ ਜੋ ਭਿਆਨਕ ਹਾਦਸਾ ਵਾਪਰਿਆ ਉਸ ਦਾ ਕੌਣ ਭੁਲਾ ਸਕਦਾ ਹੈ। ਸਾਰੀਆਂ ਅਖਬਾਰਾਂ ਦੇ ਵਿੱਚ ਉਹ ਹਾਦਸਾ ਛਪਿਆ ਸੀ। ਦਰਅਸਲ ਹੁੰਦਾ ਕੀ ਹੈ, ਬੱਦਲ ਫਟਣ ਦੇ ਕਾਰਨ ਉੱਥੇ ਭਾਰੀ ਬਾਰਿਸ਼ ਹੁੰਦੀ ਹੈ, ਜਿਸ ਦੇ ਨਾਲ ਜਿਹੜੀਆਂ ਦੋ ਨਦੀਆਂ ਹਨ ਉੱਥੇ ਮੰਦਾਕਿਨੀ ਅਤੇ ਦੂਜੀ ਨਦੀ, ਉਹਨਾਂ ਦੋਹਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਜਾਂਦਾ ਹੈ ਅਤੇ ਉੱਪਰ ਜਿਹੜਾ ਸਰੋਵਰ ਹੈ ਗਾਂਧੀ ਸਰੋਵਰ, ਉਸ ਦੇ ਵਿੱਚ ਵੀ ਦਰਾਰ ਆ ਜਾਂਦੀ ਹੈ। ਇੱਕਦਮ ਪਾਣੀ ਸਾਰੇ ਮੰਦਰ ਦੇ ਵੱਲ, ਸਾਰੇ ਉੱਥੇ ਸ਼ਰਧਾਲੂਆਂ ਦੇ ਵੱਲ ਅਤੇ ਆਸ-ਪਾਸ ਦੇ ਪਿੰਡਾਂ ਵੱਲ ਇੱਕਦਮ ਬਹੁਤ ਤੇਜ਼ੀ ਦੇ ਨਾਲ ਆਉਂਦਾ ਹੈ। ਹਜ਼ਾਰਾਂ ਲੋਕ ਉਸ ਦਿਨ ਉੱਥੇ ਮਾਰੇ ਜਾਂਦੇ ਹਨ, ਜਿਸ ਦੇ ਵਿੱਚ ਕੁਲਵਿੰਦਰ ਅਤੇ ਉਸ ਦੀ ਮਾਤਾ ਵੀ ਸ਼ਾਮਲ ਹੁੰਦੀ ਹੈ। ਦੋਹਾਂ ਦੀਆਂ ਲਾਸ਼ਾਂ ਤੱਕ ਪਰਿਵਾਰ ਨੂੰ ਨਹੀਂ ਲੱਭਦੀਆਂ ਅਤੇ ਇਸ ਤਰ੍ਹਾਂ ਦੋਵੇਂ ਜਿਹੜੇ ਹਨ ਆਪਣੀ ਜਾਨ ਉਸ ਯਾਤਰਾ ਦੇ ਵਿੱਚ ਗਵਾ ਦਿੰਦੇ ਹਨ, ਜਿਸ ਦੇ ਵਿੱਚ ਸਰਕਾਰੀ ਆંકੜੇ ਕਹਿੰਦੇ ਹਨ ਸੋਲਾਂ ਤੋਂ ਸਤਾਰਾਂ ਜੂਨ ਦੇ ਵਿਚਕਾਰ ਕੇਦਾਰਨਾਥ ਧਾਮ ਦੇ ਵਿੱਚ ਲਗਭਗ ਪੰਜ ਹਜ਼ਾਰ ਤੋਂ ਉੱਤੇ ਲੋਕਾਂ ਦੀ ਮੌਤ ਹੋਈ ਅਤੇ ਕਈ ਹਜ਼ਾਰ ਲੋਕ ਉੱਥੇ ਜ਼ਖਮੀ ਹੋਏ, ਕਈ ਹਜ਼ਾਰ ਲੋਕਾਂ ਨੇ ਆਪਣੇ ਅੰਗ ਗਵਾਏ ਅਤੇ ਕਈ ਸੈਂਕੜੇ ਪਿੰਡ ਉੱਥੇ ਜਿਹੜੇ ਹਨ ਤਬਾਹ ਹੋ ਗਏ, ਕਈ ਲੋਕਾਂ ਦਾ ਰੁਜ਼ਗਾਰ ਖੋ ਗਿਆ, ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਬਦਲ ਗਈ। ਇਸ ਤਰ੍ਹਾਂ ਕੇਦਾਰਨਾਥ ਧਾਮ ਦੀ ਜਿਹੜੀ ਉਹ ਤਰਾਸਦੀ ਸੀ ਕਈ ਪਰਿਵਾਰਾਂ ਨੂੰ ਲੈ ਬੈਠੀ, ਜਿਸ ਦੇ ਵਿੱਚ ਪੰਜਾਬ ਦੇ ਵੀ ਕੁਝ ਪਰਿਵਾਰ ਸਨ ਅਤੇ ਕੁਲਵਿੰਦਰ ਉਹਨਾਂ ਦੇ ਵਿੱਚੋਂ ਇੱਕ ਸੀ। ਹੁਣ ਇੰਨੀ ਜਦੋਂ ਖਬਰ ਸਾਹਮਣੇ ਆਂਦੀ ਹੈ, ਹੁਣ ਹੇਮਕੁੰਟ ਸਾਹਿਬ ਵਾਲੇ ਰਾਹ ਵੀ ਬੰਦ ਹੋ ਚੁੱਕੇ ਹਨ, ਲੇਕਿਨ ਖੁਸ਼ਕਿਸਮਤੀ ਦੇ ਨਾਲ ਉੱਥੇ ਕਿਉਂਕਿ ਹੇਮਕੁੰਟ ਸਾਹਿਬ ਕੇਦਾਰਨਾਥ ਤੋਂ ਲਗਭਗ ਢਾਈ ਸੌ ਕਿਲੋਮੀਟਰ ਦੂਰ ਹੈ, ਉੱਥੇ ਇੰਨਾ ਪਾਣੀ ਦਾ ਅਸਰ ਨਹੀਂ ਹੈ, ਲੇਕਿਨ ਫਿਰ ਵੀ ਨਦੀਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਉਣ ਕਰਕੇ ਗੋਬਿੰਦ ਘਾਟ ਵਾਲੇ ਪੁਲ ਜਿਹੜੇ ਹਨ ਉਹ ਵੀ ਟੁੱਟ ਚੁੱਕੇ ਹਨ ਅਤੇ ਕਈ ਪੁਲਾਂ ਦੇ ਵਿੱਚ, ਕਈ ਰਸਤਿਆਂ ਦੇ ਵਿੱਚ ਢਲਾਨ ਆਉਣ ਦੇ ਕਾਰਨ ਪੱਥਰ ਡਿੱਗੇ ਹਨ ਅਤੇ ਬੰਦ ਹੋ ਚੁੱਕੇ ਹਨ, ਰਸਤਾ ਪੂਰੀ ਤਰ੍ਹਾਂ ਬਲੋਕ ਹੋ ਚੁੱਕਿਆ ਹੈ। ਹੁਣ ਇੱਧਰ ਜਿਹੜੀ ਬਿਮਾਰ ਪਤਨੀ ਹੈ ਅੰਮ੍ਰਿਤਾ, ਉਹ ਵੀ ਡਰ ਜਾਂਦੀ ਹੈ। ਉਸ ਦੀ ਛੋਟੀ ਜਿਹੀ ਬੇਟੀ ਵਾਣੀ, ਉਹ ਵੀ ਬਿਲਕੁਲ ਸਦਮੇ ਦੇ ਵਿੱਚ ਹੈ। ਉਸ ਨੂੰ ਆਪਣੇ ਪਿਤਾ ਕੁਲਵਿੰਦਰ ਸਿੰਘ ਦੀ ਫਿਕਰ ਹੈ। ਇਧਰੋਂ ਅੰਮ੍ਰਿਤਾ ਵੀ ਆਪਣੇ ਘਰ ਵਾਲੇ ਦੀ ਬਹੁਤ ਫਿਕਰ ਕਰਦੀ ਹੈ, ਉਸ ਨੂੰ ਆਪਣੀ ਸੱਸ ਦੀ ਫਿਕਰ ਹੈ। ਵਾਰ-ਵਾਰ ਫੋਨ ਲਗਾਉਣ ਦੀ ਕੋਸ਼ਿਸ਼ ਕਰਦੇ ਹਨ, ਰੇਂਜ ਤਾਂ ਉਸ ਜਗ੍ਹਾ ਤੇ ਪਹਿਲਾਂ ਵੀ ਨਹੀਂ ਹੈ, ਲੇਕਿਨ ਫੋਨ ਵੀ ਨਹੀਂ ਮਿਲਦਾ। ਬਹੁਤ ਪਰੇਸ਼ਾਨ ਹਨ, ਬਹੁਤ ਹੀ ਇੱਕਦਮ ਰੱਬ ਦੇ ਅੱਗੇ ਅਰਦਾਸਾਂ ਕਰਦੇ ਹਨ, ਰੱਬਾ ਇਹ ਸਾਡੇ ਨਾਲ ਤੂੰ ਕੀ ਕਰ ਦਿੱਤਾ, ਲੇਕਿਨ ਜੋ ਹੋਣਾ ਹੈ ਉਹ ਤਾਂ ਹੋਣਾ ਹੈ, ਰੱਬ ਦੀ ਰਜ਼ਾ ਦੇ ਵਿੱਚ ਤਾਂ ਰਾਜੀ ਰਹਿਣਾ ਪੈਂਦਾ ਹੈ। ਅਤੇ ਇਸ ਤਰ੍ਹਾਂ ਚਲੋ ਜੀ ਉੱਥੇ ਕਈ ਦਿਨਾਂ ਤੱਕ ਫਸੇ ਰਹਿੰਦੇ ਹਨ। ਉਹਨਾਂ ਦੇ ਕੋਲ ਕਿਉਂਕਿ ਹੋਟਲ ਦੇ ਵਿੱਚ ਹਨ ਅਤੇ ਖਾਣੇ ਪਾਣੀ ਦਾ ਥੋੜਾ ਬਹੁਤਾ ਵਧੀਆ ਪ੍ਰਬੰਧ ਉੱਥੇ ਹੈ, ਥੋੜੇ ਬਹੁਤੇ ਉਹਨਾਂ ਕੋਲ ਪੈਸੇ ਵੀ ਹਨ, ਇਸ ਤਰ੍ਹਾਂ ਉੱਥੇ ਉਹ ਆਪਣਾ ਗੁਜ਼ਾਰਾ ਕਰ ਲੈਂਦੇ ਹਨ। ਅਤੇ ਕੁਝ ਸਮੇਂ ਬਾਅਦ ਫੌਜ ਦੀ ਜਿਹੜੀ ਟੁਕੜੀ ਹੈ ਉੱਥੇ ਰੈਸਕਿਊ ਕਰਨ ਦੇ ਲਈ ਪਹੁੰਚ ਜਾਂਦੀ ਹੈ। ਹੈਲੀਕਾਪਟਰਾਂ ਦੇ ਰਾਹੀਂ ਉਹਨਾਂ ਨੂੰ ਉੱਥੋਂ ਰਿਸ਼ੀਕੇਸ਼ ਦੇ ਵੱਲ ਲਿਜਾਇਆ ਜਾਂਦਾ ਹੈ ਅਤੇ ਰਿਸ਼ੀਕੇਸ਼ ਪਹੁੰਚ ਕੇ ਉੱਥੇ ਕਈ ਦਿਨ ਇੰਤਜ਼ਾਰ ਕਰਦੇ ਹਨ ਵੀ ਕਿਸੇ ਤਰੀਕੇ ਦੇ ਨਾਲ ਕੁਲਵਿੰਦਰ ਦੀ ਕੋਈ ਖਬਰ ਆਵੇ, ਲੇਕਿਨ ਵਾਰ-ਵਾਰ ਕੈਂਪ ਦੇ ਵਿੱਚ ਜਾਣ ਤੋਂ ਇੱਕੋ ਜਵਾਬ ਮਿਲਦਾ ਹੈ ਵੀ ਜਿਵੇਂ ਹੀ ਸਾਨੂੰ ਕੁਲਵਿੰਦਰ ਦੀ ਕੋਈ ਵੀ ਖਬਰ ਮਿਲੀ ਜਾਂ ਫਿਰ ਉਸ ਦੀ ਕੋਈ ਲਾਸ਼ ਮਿਲੀ, ਅਸੀਂ ਤੁਹਾਡੇ ਤੱਕ ਬਿਲਕੁਲ ਸੂਚਨਾ ਪਹੁੰਚਾ ਦੇਵਾਂਗੇ। ਲੇਕਿਨ ਜਿਵੇਂ ਹੀ ਲਾਸ਼ ਦੀ ਗੱਲ ਅੰਮ੍ਰਿਤਾ ਸੁਣਦੀ ਹੈ, ਉਹ ਵੀ ਹੈਰਾਨ ਰਹਿ ਜਾਂਦੀ ਹੈ। ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਗਣ ਲੱਗ ਜਾਂਦੇ ਹਨ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਇੱਕ ਧਾਰਮਿਕ ਜਿਹੀ ਯਾਤਰਾ ਇਸ ਤਰ੍ਹਾਂ ਦੇ ਪਰਿਣਾਮ ਉਸ ਦੀ ਜ਼ਿੰਦਗੀ ਦੇ ਵਿੱਚ ਛੱਡ ਜਾਵੇਗੀ। ਉਹ ਫਿਰ ਬਿਲਕੁਲ ਉੱਥੇ ਹੀ ਰੋਣ ਲੱਗ ਜਾਂਦੀ ਹੈ। ਉਸ ਦੀ ਧੀ ਵੀ ਉਸ ਦੇ ਗਲ ਲੱਗ ਕੇ ਆਪਣੇ ਪਾਪਾ, ਆਪਣੇ ਆਪਣੀ ਦਾਦੀ ਨੂੰ ਯਾਦ ਕਰਕੇ ਰੋਂਦੀ ਰਹਿੰਦੀ ਹੈ। ਦੋਵੇਂ ਵਿਚਾਰੀਆਂ ਹੁਣ ਇਕੱਲੀਆਂ ਹਨ, ਲੇਕਿਨ ਕਰ ਕੀ ਸਕਦੀਆਂ ਹਨ। ਚਲੋ ਜੀ ਹੁਣ ਉੱਥੇ ਕਈ ਦਿਨ ਇੰਤਜ਼ਾਰ ਕਰਨ ਤੋਂ ਬਾਅਦ ਜਦੋਂ ਕਈ ਰਿਸ਼ਤੇਦਾਰ ਉਹਨਾਂ ਨੂੰ ਲੈਣ ਉੱਥੇ ਪਹੁੰਚਦੇ ਹਨ, ਅੰਮ੍ਰਿਤਾ ਦਾ ਭਰਾ ਵੀ ਉੱਥੇ ਪਹੁੰਚ ਜਾਂਦਾ ਹੈ। ਉਸ ਨੂੰ ਦਿਲਾਸਾ ਉਸ ਨੂੰ ਦਿਲਾਸਾ ਦਿੰਦੇ ਹਨ ਅਤੇ ਆਪਣੇ ਘਰ ਲੈ ਆਉਂਦੇ ਹਨ। ਹਾਂਜੀ, ਇੱਕ ਮਹੀਨਾ ਉਡੀਕਣ ਤੋਂ ਬਾਅਦ ਜਦੋਂ ਸਭ ਕੁਝ ਪਤਾ ਲੱਗ ਚੁੱਕਿਆ ਹੈ ਵੀ ਹੁਣ ਨਹੀਂ ਬਚਿਆ ਹੋਵੇਗਾ, ਕਿਉਂਕਿ ਹਸਪਤਾਲਾਂ ਦੇ ਵਿੱਚ ਉਹਨਾਂ ਨੇ ਸਭ ਜਗ੍ਹਾ ਫੋਨ ਕਰ ਕਰਕੇ ਪੁੱਛ ਲਿਆ ਹੈ, ਕਿਸੇ ਵੀ ਤਰੀਕੇ ਦੇ ਨਾਲ ਕੁਲਵਿੰਦਰ ਵਰਗਾ ਬੰਦਾ ਕੋਈ ਵੀ ਉੱਥੇ ਲੱਭਿਆ ਨਹੀਂ ਹੈ। ਕੁਲਵਿੰਦਰ ਦੀ ਕਈ ਫੋਟੋਆਂ ਅੱਡ-ਅੱਡ ਥਾਣਿਆਂ ਦੇ ਵਿੱਚ, ਅੱਡ-ਅੱਡ ਜਿਹੜੇ ਰੈਸਕਿਊ ਟੀਮ ਦੇ ਵਿੱਚ ਹੈ ਉਹਨਾਂ ਦੇ ਕੈਂਪਾਂ ਦੇ ਵੱਲ ਪਹੁੰਚਾਈ ਗਈ ਹੈ, ਲੇਕਿਨ ਕਿਤੋਂ ਵੀ ਕੋਈ ਜਵਾਬ ਨਹੀਂ ਮਿਲਿਆ। ਸਭ ਕਹਿੰਦੇ ਹਨ ਵੀ ਇਹ ਲਾਪਤਾ ਹੈ, ਨਾ ਤਾਂ ਇਸ ਦੀ ਲਾਸ਼ ਮਿਲੀ ਹੈ, ਨਾ ਹੀ ਇਸ ਦਾ ਕੋਈ ਅੰਸ਼ ਵੰਸ਼ ਇੱਥੇ ਨਜ਼ਰ ਆ ਰਿਹਾ ਹੈ। ਚਲੋ ਜੀ, ਐਸੇ ਤਰ੍ਹਾਂ ਸਭ ਹੁਣ ਭੁੱਲ ਜਾਂਦੇ ਹਨ। ਇੱਕ ਮਹੀਨੇ ਬਾਅਦ ਠੀਕ ਉਸ ਨੂੰ ਮਰਿਆ ਸਮਝ ਕੇ ਘਰੇ ਉਸ ਦਾ ਭੋਗ ਰਖਾਇਆ ਜਾਂਦਾ ਹੈ। ਗੁਰੂ ਘਰ ਦੇ ਵਿੱਚ ਉਸ ਦੀ ਅੰਤਮ ਅਰਦਾਸ ਹੁੰਦੀ ਹੈ, ਆਤਮਾ ਦੇ ਲਈ ਸ਼ਾਂਤੀ ਦੀ ਅਰਦਾਸ ਉੱਥੇ ਕੀਤੀ ਜਾਂਦੀ ਹੈ। ਅੰਮ੍ਰਿਤਾ ਦੀ ਤਾਂ ਜਿਵੇਂ ਜ਼ਿੰਦਗੀ ਲੁੱਟ ਚੁੱਕੀ ਸੀ। ਰੋਜ਼ ਆਪਣੇ ਘਰ ਵਾਲੇ ਨੂੰ ਯਾਦ ਕਰਕੇ ਆਪਣੇ ਉਸ ਕਾਲੇ ਦਿਨ ਨੂੰ ਯਾਦ ਕਰਦੀ ਹੈ ਜਦੋਂ ਉਸ ਦੇ ਪਤੀ ਦੇ ਨਾਲ ਨਾਲ ਇੰਨੇ ਹਜ਼ਾਰਾਂ ਲੋਕਾਂ ਦੀ ਮੌਤ ਹੋ ਗਈ, ਇੰਨੇ ਹਜ਼ਾਰਾਂ ਲੋਕ ਉਸ ਦਿਨ ਘਾਇਲ ਹੋਏ। ਬੜਾ ਹੀ ਰੋਂਦੀ ਹੈ, ਆਪਣੇ ਆਪ ਤੇ ਪਛਤਾਵਾ ਕਰਦੀ ਹੈ, ਲੇਕਿਨ ਇਸ ਦੇ ਵਿੱਚ ਉਸ ਦੀ ਵਿਚਾਰੀ ਦੀ ਕੋਈ ਵੀ ਗਲਤੀ ਨਹੀਂ ਹੈ। ਸਗੋਂ ਰੱਬ ਨੇ ਤਾਂ ਉਸ ਨੂੰ ਇੱਕ ਜ਼ਿੰਦਗੀ ਜਿਹੜੀ ਹੈ ਬਖਸ਼ ਦਿੱਤੀ ਸੀ। ਜੇਕਰ ਉਹ ਵੀ ਉਸ ਦਿਨ ਬਿਮਾਰ ਨਾ ਪੈਂਦੀ, ਆਪਣੇ ਘਰ ਵਾਲੇ ਦੇ ਨਾਲ ਕੇਦਾਰਨਾਥ ਚਲੀ ਜਾਂਦੀ, ਸ਼ਾਇਦ ਅੱਜ ਉਹ ਵੀ ਜਿੰਦਾ ਨਾ ਬਚਦੀ। ਚਲੋ ਜੀ, ਆਪਣੀ ਕਿਸਮਤ ਨੂੰ ਗੁਰੂ ਦਾ ਭਾਣਾ ਮੰਨ ਕੇ ਉੱਥੇ ਹੀ ਬੈਠੇ ਰਹਿੰਦੇ ਹਨ ਅਤੇ ਚਲੋ ਆਪਣੀ ਬੱਚੀ ਦੀ ਪਰਵਰਿਸ਼ ਕਰਦੀ ਹੈ, ਕਿਉਂਕਿ ਪੈਸੇ ਦੀ ਕੋਈ ਕਮੀ ਨਹੀਂ ਹੈ। ਬੱਚੀ ਦੀ ਪਰਵਰਿਸ਼ ਬਿਨਾਂ ਪਿਤਾ ਤੋਂ ਕਰ ਲੈਂਦੀ ਹੈ। ਉਹ ਬੜੀ ਹਿੰਮਤ ਵਾਲੀ ਹੈ। ਆਪਣੇ ਪਤੀ ਦਾ ਆਪਣੇ ਪਤੀ ਦਾ ਜਿਹੜਾ ਬਿਜ਼ਨਸ ਹੈ ਉਹਨੂੰ ਵੀ ਸੰਭਾਲਦੀ ਹੈ। ਉਹਦੀ ਇੱਕ ਤੋਂ ਕਈ ਦੁਕਾਨਾਂ ਬਣਾ ਲੈਂਦੀ ਹੈ ਅਤੇ ਸ਼ਹਿਰ ਦੇ ਵਿੱਚ ਉਹਨਾਂ ਦੀਆਂ ਦੁਕਾਨਾਂ ਜਿਹੜੀਆਂ ਹਨ ਬਿਲਕੁਲ ਸਭ ਤੋਂ ਵੱਧ ਮਸ਼ਹੂਰ ਹਨ ਅਤੇ ਅੱਜ ਵੀ ਅੰਮ੍ਰਿਤਾ ਮਿਸ਼ਟਾਨ ਦੇ ਨਾਮ ਦੇ ਨਾਲ ਉੱਥੇ ਵਧੀਆ ਦੁਕਾਨਾਂ ਉਹਨਾਂ ਦੀਆਂ ਲੱਗਦੀਆਂ ਹਨ। ਹਾਂਜੀ ਦੋਸਤੋ, ਇਸ ਤਰ੍ਹਾਂ ਚਲੋ ਉਸਦੀ ਜ਼ਿੰਦਗੀ ਵਧੀਆ ਲੰਘ ਰਹੀ ਹੈ, ਲੇਕਿਨ ਇੰਨੇ ਦੇ ਵਿੱਚ ਜਿਹੜੀ ਬੇਟੀ ਹੈ ਜਵਾਨ ਹੋ ਚੁੱਕੀ ਹੈ। ਦਸ ਗਿਆਰਾਂ ਸਾਲ ਉਹਨਾਂ ਦੀ ਉਸ ਘਟਨਾ ਨੂੰ ਬੀਤ ਚੁੱਕੇ ਹਨ। ਇੱਕਦਮ ਆਪਣੇ ਪਤੀ ਨੂੰ ਰੋਜ਼ ਯਾਦ ਵੀ ਕਰਦੀ ਹੈ, ਲੇਕਿਨ ਹੁਣ ਤਾਂ ਭੁੱਲਣ ਜੇ ਵਰਗੇ ਹਾਲਾਤ ਹੋ ਚੁੱਕੇ ਹਨ, ਕਿਉਂਕਿ ਲੰਬਾ ਸਮਾਂ ਇੱਕ ਬੰਦੇ ਨੂੰ ਲਗਾਤਾਰ ਯਾਦ ਕਰੀਏ ਤਾਂ ਫਿਰ ਯਾਦ ਕਰਨਾ ਨਾ ਕਰਨਾ ਇੱਕ ਬਰਾਬਰ ਰਹਿ ਜਾਂਦਾ ਹੈ। ਸਦੀਵੀਂ ਬੰਦਾ ਆਪਣੇ ਜ਼ਿਹਨ ਦੇ ਵਿੱਚ ਰਹਿੰਦਾ ਹੈ, ਭੁੱਲ ਵੀ ਨਹੀਂ ਪਾਉਂਦੇ, ਲੇਕਿਨ ਇੱਕਦਮ ਉਹ ਗੱਲ ਵੀ ਨਹੀਂ ਰਹਿੰਦੀ ਵੀ ਹੁਣ ਲਗਾਤਾਰ ਯਾਦ ਆ ਰਿਹਾ ਹੈ। ਜ਼ਿੰਦਗੀ ਉਸ ਦੇ ਨਾਲ ਹੀ ਸੌਖੀ ਹੁੰਦੀ ਜਾਂਦੀ ਹੈ। ਚਲੋ ਜੀ, ਐਸੇ ਤਰ੍ਹਾਂ ਦਿਨ ਬੀਤਦੇ ਜਾਂਦੇ ਹਨ। ਬੱਚੀ ਜਵਾਨ ਹੈ ਅਤੇ ਇੱਕ ਦਿਨ ਆਪਣੀ ਮਾਤਾ ਨੂੰ ਕਹਿੰਦੀ ਹੈ, ਮਾਤਾ ਜੀ, ਮੇਰਾ ਜੀ ਕਰਦਾ ਹੈ ਵੀ ਆਪਾਂ ਪਾਕਿਸਤਾਨ ਘੁੰਮ ਕੇ ਆਈਏ। ਮੇਰੀ ਕਈ ਸਹੇਲੀਆਂ ਜਿਹੜੀਆਂ ਹੈ ਕਰਤਾਰਪੁਰ ਸਾਹਿਬ ਗੁਰੂ ਘਰ ਦੇਖ ਕੇ ਆਈਆਂ ਹਨ ਅਤੇ ਕਈ ਫੋਟੋਆਂ ਮੈਨੂੰ ਦਿਖਾਉਂਦੀਆਂ ਹਨ, ਬੜਾ ਵਧੀਆ ਉੱਥੇ ਗੁਰੂ ਘਰ ਬਣਿਆ ਹੈ। ਤਾਂ ਮਾਤਾ ਕਹਿੰਦੀ ਹੈ, ਲੈ ਇਹ ਕਿਹੜੀ ਗੱਲ ਹੈ, ਮੇਰਾ ਵੀ ਦਿਲ ਕਰਦਾ ਹੈ ਵੀ ਆਪਾਂ ਕਿਤੇ ਘੁੰਮ ਕੇ ਆਈਏ। ਤੇਰੇ ਪਿਤਾ ਦੇ ਉਸ ਹਾਦਸੇ ਤੋਂ ਬਾਅਦ ਸ਼ਾਇਦ ਹੀ ਆਪਾਂ ਕਿਤੇ ਗਏ ਹੋਵਾਂਗੇ। ਅਤੇ ਇਸੇ ਤਰ੍ਹਾਂ ਚਲੋ ਜੀ, ਦੋਵੇਂ ਮਾਵਾਂ ਧੀਆਂ ਆਪਣੇ ਮਾਮੇ ਦੇ ਨਾਲ ਅਤੇ ਅੰਮ੍ਰਿਤਾ ਦੇ ਭਰਾ ਦੇ ਨਾਲ ਉਹ ਪਲਾਨ ਬਣਾ ਲੈਂਦੀਆਂ ਹਨ ਵੀ ਆਪਾਂ ਪਾਕਿਸਤਾਨ ਜਾਵਾਂਗੇ। ਵੀਜ਼ੇ ਦੇ ਲਈ ਅਪਲਾਈ ਕਰਦੀਆਂ ਹਨ, ਪਾਕਿਸਤਾਨ ਦਾ ਵੀਜ਼ਾ ਲਗਵਾ ਲੈਂਦੇ ਹਨ ਅਤੇ ਕਰਤਾਰਪੁਰ ਸਾਹਿਬ ਦੇ ਨਾਲ ਨਾਲ ਉਹ ਤੈਅ ਕਰਦੇ ਹਨ ਵੀ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰੂ ਘਰ ਜਿਹੜੇ ਪਾਕਿਸਤਾਨ ਦੇ ਵਿੱਚ ਰਹਿ ਗਏ ਹਨ ਉੱਥੇ ਆਪਾਂ ਘੁੰਮ ਕੇ ਆਵਾਂਗੇ, ਦਰਸ਼ਨ ਦਿਦਾਰੇ ਕਰਾਂਗੇ ਅਤੇ ਬਚਦੇ ਸਮੇਂ ਦੇ ਵਿੱਚ ਆਪਾਂ ਬਾਕੀ ਜਗ੍ਹਾ ਘੁੰਮ ਲਾਂਗੇ। ਚਲੋ ਜੀ, ਹੁਣ ਜਾਂਦੇ ਹਨ, ਕਰਤਾਰਪੁਰ ਸਾਹਿਬ ਦੇ ਵਿੱਚ ਦਰਸ਼ਨ ਕਰਦੇ ਹਨ। ਉੱਥੋਂ ਅੱਗੇ ਹੁੰਦੇ ਸ਼੍ਰੀ ਨਨਕਾਣਾ ਸਾਹਿਬ ਪਹੁੰਚ ਜਾਂਦੇ ਹਨ। ਉੱਥੇ ਦਰਸ਼ਨ ਕਰਦੇ ਹਨ, ਬੜਾ ਮਨ ਨੂੰ ਸ਼ਾਂਤੀ ਮਿਲਦੀ ਹੈ। ਆਪਣੇ ਪਿਤਾ ਦੀ ਅੰਤਮ ਅਰਦਾਸ ਬਾਣੀ ਉੱਥੇ ਕਰਦੀ ਹੈ ਅਤੇ ਪ੍ਰਸ਼ਾਦ ਦੇਗ ਚੜਾਉਂਦੀ ਹੈ। ਹਾਂਜੀ ਦੋਸਤੋ, ਇਸ ਤਰ੍ਹਾਂ ਬਾਬੇ ਨਾਨਕ ਦੇ ਜਨਮ ਸਥਾਨ ਤੇ ਉੱਥੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਹੁਣ ਸਾਰਾ ਪਰਿਵਾਰ ਜਿਹੜਾ ਹੈ ਸੋਚਦਾ ਹੈ ਵੀ ਆਪਾਂ ਲਾਹੌਰ ਸ਼ਹਿਰ ਚੱਲੀਏ, ਉੱਥੇ ਵੇਖੀਏ ਤਾਂ ਸਹੀ ਵੀ ਲਾਹੌਰ ਇੰਨਾ ਮਸ਼ਹੂਰ ਸ਼ਹਿਰ ਹੈ, ਉੱਥੇ ਕੀ ਖਾਸ ਹੈ। ਅਤੇ ਬਾਣੀ ਅੱਗੋਂ ਕਹਿੰਦੀ ਹੈ ਮੈਂ ਪੜ੍ਹਿਆ ਹੈ ਅਤੇ ਕਹਿੰਦੀ ਹੈ ਵੀ ਇੱਥੇ ਮਸ਼ਹੂਰ ਮਹਾਰਾਜਾ ਰਣਜੀਤ ਸਿੰਘ ਦਾ ਬੜਾ ਹੀ ਸ਼ਾਨਦਾਰ ਕਿਲ੍ਹਾ ਹੈ, ਆਪਾਂ ਨੂੰ ਦੇਖਣਾ ਚਾਹੀਦਾ ਹੈ। ਕਿੰਨਾ ਮਸ਼ਹੂਰ, ਕਿੰਨਾ ਵਧੀਆ ਉਹ ਸਥਾਨ ਹੋਵੇਗਾ ਜਿੱਥੇ ਮਹਾਰਾਜੇ ਨੇ ਆਪਣੇ ਪੰਜਾਬ ਨੂੰ ਇੱਕ ਕੀਤਾ ਅਤੇ ਸਿੱਖ ਰਾਜ ਦੀ ਉਸ ਦਿਨ ਨੀਂਹ ਪੱਥਰ ਰੱਖਿਆ। ਕਿੰਨਾ ਵਧੀਆ ਉਸ ਜਗ੍ਹਾ ਦਾ ਨਾਮ ਹੋਵੇਗਾ, ਕਿੰਨੇ ਵਧੀਆ ਉਥੋਂ ਦਾ ਹਵਾ ਪਾਣੀ ਹੋਵੇਗਾ। ਆਪਾਂ ਨੂੰ ਇੱਕ ਵਾਰ ਜਾ ਕੇ ਉੱਥੇ ਦੇਖਣਾ ਤਾਂ ਚਾਹੀਦਾ ਹੈ। ਚਲੋ ਜੀ, ਸਾਰਾ ਪਰਿਵਾਰ ਰਾਜੀ ਹੋ ਜਾਂਦਾ ਹੈ। ਕਹਿੰਦੇ ਹਨ ਵੀ ਇੰਨੇ ਦੂਰ ਆ ਗਏ ਹਾਂ, ਵੀਜ਼ਾ ਵੀ ਆਪਣੇ ਕੋਲ ਹਜੇ ਇੱਕ ਦੋ ਦਿਨਾਂ ਦਾ ਪਿਆ ਹੈ, ਕਿਉਂ ਨਾ ਲਾਹੌਰ ਸ਼ਹਿਰ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਉਹ ਕਿਲ੍ਹਾ, ਸਿੱਖ ਰਾਜ ਦਾ ਕਿਲ੍ਹਾ, ਨਿਸ਼ਾਨੀ ਦੇਖ ਕੇ ਆਈਏ। ਚਲੋ ਜੀ, ਹੁਣ ਸਾਰੇ ਜਣੇ ਉੱਥੋਂ ਟੈਕਸੀ ਪਕੜਦੇ ਹਨ ਅਤੇ ਲਾਹੌਰ ਸ਼ਹਿਰ ਦੇ ਵਿੱਚ ਚਲੇ ਜਾਂਦੇ ਹਨ। ਹੁਣ ਅੱਗੇ ਉਹ ਪੈਦਲ ਘੁੰਮਣਾ ਜ਼ਿਆਦਾ ਪਸੰਦ ਕਰਦੇ ਹਨ। ਸੋਚਦੇ ਹਨ ਵੀ ਇੱਥੋਂ ਕਈ ਯਾਦਗਾਰ ਚੀਜ਼ਾਂ ਲੈ ਕੇ ਜਾਵਾਂਗੇ। ਬਾਜ਼ਾਰ ਦੇ ਵਿੱਚ, ਸਾਰੇ ਬਾਜ਼ਾਰ ਦੇ ਵਿੱਚੋਂ ਜੋ ਜੋ ਉਹਨਾਂ ਨੂੰ ਵਧੀਆ ਪਸੰਦ ਆਉਂਦਾ ਹੈ, ਜੋ ਜੋ ਲੱਗਦਾ ਹੈ ਵੀ ਸ਼ਾਇਦ ਭਾਰਤ ਦੇ ਪੰਜਾਬ ਦੇ ਵਿੱਚੋਂ ਸ਼ਾਇਦ ਮਿਲੇ, Pakistan ਦੇ ਵਿੱਚ ਵਧੀਆ ਚੀਜ਼ਾਂ ਇਹ ਮਿਲਦੀਆਂ ਹਨ। ਸ਼ੋਲਾਂ ਵਗੈਰਾ ਲੈਂਦੇ ਹਨ, ਕਈ ਸੂਟ, ਪਾਕਿਸਤਾਨੀ ਜੁੱਤੀ ਅਤੇ ਇਸ ਤਰ੍ਹਾਂ ਦੀ ਕਈ ਚੀਜ਼ਾਂ ਜਿਹੜੀਆਂ ਹਨ ਉੱਥੋਂ ਪਸੰਦ ਕਰ ਲੈਂਦੇ ਹਨ ਅਤੇ ਉੱਥੋਂ ਦੀ ਇੱਕ ਸ਼੍ਰੀ ਸਾਹਿਬ ਵੀ ਖਰੀਦਦੇ ਹਨ, ਜੋ ਕਿ ਨਿਸ਼ਾਨੀ ਦੇ ਵਜੋਂ ਪੰਜਾਬ, ਭਾਰਤ ਦੇ ਪੰਜਾਬ ਦੇ ਵਿੱਚ ਲਿਜਾਣਾ ਚਾਹੁੰਦੇ ਹਨ। ਹਾਂਜੀ ਦੋਸਤੋ, ਇਸ ਤਰ੍ਹਾਂ ਸ਼ੋਪਿੰਗ ਕਰਦਿਆਂ ਕਰਦਿਆਂ ਮਹਾਰਾਜਾ ਰਣਜੀਤ ਸਿੰਘ ਦੇ ਉਸ ਕਿਲ੍ਹੇ ਦੇ ਥੋੜੀ ਦੂਰ ਆ ਜਾਂਦੇ ਹਨ। ਹੁਣ ਇੱਕ ਭੀੜੀ ਜਿਹੀ ਗਲੀ ਦੇ ਵਿੱਚੋਂ ਹੋ ਕੇ ਅੱਗੇ ਜਾਣ ਦੀ ਸੋਚਦੇ ਹਨ, ਕਿਉਂਕਿ ਉਹ ਸ਼ਾਰਟਕਟ ਹੈ, ਜ਼ਿਆਦਾਤਰ ਲੋਕ ਉਸੇ ਹੀ ਗਲੀ ਦੇ ਵਿੱਚੋਂ ਲੰਘ ਕੇ ਜਾਂਦੇ ਹਨ। ਹਾਂਜੀ, ਉਸ ਭੀੜੀ ਜਿਹੀ ਗਲੀ ਦੇ ਵਿੱਚੋਂ ਲੰਘਦੇ ਹਨ ਤਾਂ ਆਸ-ਪਾਸ ਕਈ ਬੱਚੇ ਜਿਹੜੇ ਹਨ ਫੁੱਲ ਵੇਚ ਰਹੇ ਹਨ ਅਤੇ ਉੱਥੇ ਫੁੱਲਾਂ ਦੀ ਆਵਾਜ਼ ਦੇ ਰਹੇ ਹਨ ਵੀ ਫੁੱਲ ਲੈ ਲਓ। ਅਤੇ ਇਹਨਾਂ ਦੇ ਵਿੱਚੋਂ ਹੀ ਇੱਕ ਬੱਚਾ ਦੂਰ ਖੜਾ ਹੋ ਕੇ ਅੰਮ੍ਰਿਤਾ ਨੂੰ ਘੂਰੀ ਵੱਟਣ ਲੱਗ ਜਾਂਦਾ ਹੈ। ਇੱਕਦਮ ਜਿਵੇਂ ਘੂਰਦਾ ਹੈ ਵੀ ਜਿਵੇਂ ਖਾ ਹੀ ਜਾਵੇਗਾ ਅਤੇ ਇੱਕ ਟੱਕ ਦੇਖਦਾ ਰਹਿੰਦਾ ਹੈ। ਅੰਮ੍ਰਿਤਾ ਵੀ ਉਸ ਵੱਲ ਹੈਰਾਨੀ ਦੇ ਨਾਲ ਦੇਖਦੀ ਹੈ ਵੀ ਇੰਜ ਦੇਖ ਰਿਹਾ ਹੈ ਜਿਵੇਂ ਸ਼ਾਇਦ ਮੈਨੂੰ ਜਾਣਦਾ ਹੋਵੇ। ਬੱਚਾ ਸਮਝ ਕੇ ਇਗਨੋਰ ਕਰ ਦਿੰਦੀ ਹੈ, ਅੱਗੇ ਵਧਣਾ ਚਾਹੁੰਦੀ ਹੈ, ਲੇਕਿਨ ਥੋੜਾ ਜਿਹਾ ਅੱਗੇ ਹੀ ਪਹੁੰਚੀ ਸੀ, ਉਸ ਦਾ ਦੁਪੱਟਾ ਪਿੱਛੋਂ ਕੋਈ ਖਿੱਚਣ ਲੱਗ ਜਾਂਦਾ ਹੈ। ਉਸ ਨੂੰ ਇੰਜ ਲੱਗਦਾ ਹੈ ਪਿੱਛੋਂ ਕੋਈ ਜਿਵੇਂ ਉਸ ਨੂੰ ਵਾਪਸ ਮੁੜਨ ਲਈ ਕਹਿ ਰਿਹਾ ਹੋਵੇ। ਇੱਕਦਮ ਮੁੜਦੀ ਹੈ ਅਤੇ ਥੱਲੇ ਦੇਖਦੀ ਹੈ, ਇਹ ਕੋਈ ਹੋਰ ਨਹੀਂ, ਇਹ ਤਾਂ ਉਹੀ ਬੱਚਾ ਹੈ ਜਿਹੜਾ ਕਿ ਉੱਥੇ ਬਿਲਕੁਲ ਬੁਰੀ ਤਰ੍ਹਾਂ ਘੂਰ ਰਿਹਾ ਸੀ। ਇੰਜ ਘੂਰ ਰਿਹਾ ਸੀ ਵੀ ਜਿਵੇਂ ਜਾਣਦਾ ਹੋਵੇ। ਇੱਕਦਮ ਬੱਚੇ ਦੇ ਮੂੰਹੋਂ ਸੁਣਦੀ ਹੈ, ਅੰਮ੍ਰਿਤਾ, ਮੈਂ ਤੇਰਾ ਘਰ ਵਾਲਾ, ਮੇਰੀ ਬੇਟੀ ਕਿਵੇਂ ਹੈ? ਅੰਮ੍ਰਿਤਾ ਹੈਰਾਨ ਰਹਿ ਜਾਂਦੀ ਹੈ। ਉਸ ਨੂੰ ਇਹ ਹੈਰਾਨੀ ਨਹੀਂ ਸੀ ਵੀ ਇਹ ਬੱਚਾ ਮੇਰਾ ਨਾਮ ਕਿਵੇਂ ਜਾਣਦਾ ਹੈ, ਉਸ ਨੂੰ ਜ਼ਿਆਦਾ ਹੈਰਾਨੀ ਇਸ ਗੱਲ ਦੀ ਹੋ ਗਈ, ਇਹ ਆਪਣੇ ਆਪ ਨੂੰ ਮੇਰਾ ਪਤੀ ਕਿਵੇਂ ਕਹਿ ਸਕਦਾ ਹੈ। ਉਸ ਨੂੰ ਗਏ ਤਾਂ ਗਿਆਰਾਂ ਸਾਲ ਹੋ ਗਏ ਹਨ, ਅੱਜ ਤੋਂ ਠੀਕ ਗਿਆਰਾਂ ਸਾਲ ਪਹਿਲਾਂ ਉਹ ਗਿਆ ਸੀ ਅਤੇ ਹੁਣ ਇਹ ਇੱਕਦਮ ਕੌਣ ਬੱਚਾ ਆ ਗਿਆ ਹੈ ਜੋ ਆਪਣੇ ਆਪ ਨੂੰ ਮੇਰਾ ਪਤੀ ਦੱਸ ਰਿਹਾ ਹੈ? ਇੱਕਦਮ ਗੋਡਿਆਂ ਭਾਰ ਜ਼ਮੀਨ ਤੇ ਬੈਠ ਜਾਂਦੀ ਹੈ। ਅੰਮ੍ਰਿਤਾ ਨੂੰ ਥੱਲੇ ਬੈਠੀ ਦੇਖ ਉਸ ਦੀ ਬੇਟੀ ਅਤੇ ਉਸ ਦਾ ਭਰਾ ਵੀ ਕੋਲ ਆ ਜਾਂਦੇ ਹਨ ਅਤੇ ਨਾਲ ਦੇ ਵੀ ਕੁਝ ਲੋਕ ਜੋ ਇਹ ਸਭ ਦੇਖ ਰਹੇ ਹਨ ਰੁਕ ਜਾਂਦੇ ਹਨ। ਬੱਚਾ ਕਹਿੰਦਾ ਹੈ, ਮੈਂ ਤੇਰਾ ਘਰ ਵਾਲਾ ਹਾਂ, ਯਾਦ ਨਹੀਂ ਗਿਆਰਾਂ ਸਾਲ ਪਹਿਲਾਂ ਆਪਾਂ ਦੋਵੇਂ ਇਕੱਠੇ ਰਹਿੰਦੇ ਸੀ। ਅੰਮ੍ਰਿਤਾ ਕਹਿੰਦੀ ਹੈ, ਤੈਨੂੰ ਮੇਰਾ ਨਾਮ ਕਿਵੇਂ ਪਤਾ ਹੈ ਅਤੇ ਤੈਨੂੰ ਕਿਵੇਂ ਪਤਾ ਹੈ ਮੇਰਾ ਘਰ ਵਾਲਾ ਗਿਆਰਾਂ ਸਾਲ ਪਹਿਲਾਂ ਗੁਜ਼ਰ ਗਿਆ ਸੀ? ਬੇਟਾ, ਤੇਰੇ ਮਾਤਾ-ਪਿਤਾ ਕੌਣ ਹਨ, ਕਿੱਥੇ ਰਹਿੰਦੇ ਹਨ, ਕਿਉਂ ਮਜ਼ਾਕ ਕਰਦਾ ਹੈ? ਤੈਨੂੰ ਕਿਸ ਨੇ ਦੱਸਿਆ ਹੈ? ਜ਼ਰੂਰ ਤੈਨੂੰ ਮੇਰੀ ਬੇਟੀ ਨੇ ਮਜ਼ਾਕ ਕਰਨ ਦੇ ਲਈ ਪੈਸੇ ਦਿੱਤੇ ਹੋਣਗੇ। ਕਿਉਂ ਐਵੇਂ ਕਰਦਾ ਹੈ? ਇੰਜ ਨਾ ਕਰਿਆ ਕਰ, ਹਾਲੇ ਤੇਰੀ ਉਮਰ ਬਹੁਤ ਛੋਟੀ ਹੈ। ਐਵੇਂ ਇੰਜ ਕਰਨ ਤੋਂ ਬੱਚਿਆਂ ਤੇ ਬੁਰਾ ਅਸਰ ਪੈਂਦਾ ਹੈ, ਉਹੋ ਜਿਹੇ ਤੇਰੇ ਤੋਂ ਕਰਵਾਉਣ ਵਾਲੇ ਹਨ। ਲੇਕਿਨ ਇੰਨੇ ਦੇ ਵਿੱਚ ਹੀ ਬੱਚਾ ਕਹਿੰਦਾ ਹੈ, ਮੈਂ ਮਜ਼ਾਕ ਨਹੀਂ ਕਰ ਰਿਹਾ, ਤੂੰ ਕਿਉਂ ਮੇਰੀ ਸੀਰੀਅਸ ਨਹੀਂ ਲੈ ਰਹੀ? ਯਾਦ ਕਰ ਆਪਾਂ ਇਕੱਠੇ ਕਿੰਨੇ ਸੁਖੀ ਸੀ। ਆਪਾਂ ਹੇਮਕੁੰਟ ਸਾਹਿਬ ਗਏ, ਕੇਦਾਰਨਾਥ ਗਏ, ਜਿੱਥੇ ਮੇਰੀ ਮਾਤਾ ਦਾ ਵੀ ਦੇਹਾਂਤ ਹੋ ਗਿਆ, ਮੈਂ ਵੀ ਗੁਜ਼ਰ ਗਿਆ, ਪਾਣੀ ਦੇ ਵਿੱਚ ਵਹਿ ਗਿਆ। ਮੈਂ ਉਸ ਸਮੇਂ ਰੱਬ ਨੂੰ ਯਾਦ ਕਰ ਰਿਹਾ ਸੀ, ਨਾਲ ਨਾਲ ਮੈਨੂੰ ਤੇਰੀ ਅਤੇ ਬੱਚੇ ਦੀ ਯਾਦ ਆ ਰਹੀ ਸੀ ਵੀ ਮੇਰੇ ਬਿਨਾਂ ਤੁਹਾਡਾ ਕੀ ਬਣੇਗਾ। ਲੇਕਿਨ ਚਲੋ ਜੋ ਰੱਬ ਨੇ ਹੋਇਆ ਉਹ ਹੋ ਗਿਆ। ਹੁਣ ਮੈਂ ਇੱਥੇ Pakistan ਰਹਿੰਦਾ ਹਾਂ, ਮੇਰਾ ਮਾਤਾ ਪਿਤਾ ਨਹੀਂ ਹੈ, ਮੇਰੇ ਪਿਤਾ ਬਚਪਨ 'ਚ ਗੁਜ਼ਰ ਗਏ, ਮਾਂ ਵੀ ਮੈਨੂੰ ਛੱਡ ਕੇ ਕਿਸੇ ਹੋਰ ਨਾਲ ਚਲੀ ਗਈ। ਮੈਂ ਹੁਣ ਇੱਥੇ ਇਕੱਲਾ ਹਾਂ ਅਤੇ ਇੱਥੇ ਹੀ ਰਹਿ ਕੇ ਮੈਂ ਆਪਣੇ ਫੁੱਲਾਂ ਦਾ ਕੰਮ ਕਰਦਾ ਹਾਂ। ਮੈਂ ਤੁਹਾਡਾ ਬਹੁਤ ਇੰਤਜ਼ਾਰ ਕੀਤਾ, ਮੈਂ ਰੱਬ ਅੱਗੇ ਰੋਜ਼ ਅਰਦਾਸਾਂ ਕਰਦਾ ਸੀ ਵੀ ਕਿਸੇ ਤਰੀਕੇ ਦੇ ਨਾਲ ਮੇਰੀ ਪਤਨੀ ਅਤੇ ਮੇਰੇ ਬੱਚੇ ਨੂੰ ਮੇਰੇ ਨਾਲ ਮਿਲਾ ਦਿਓ, ਲੇਕਿਨ ਮੇਰੇ ਕੋਲ ਇੰਨੇ ਪੈਸੇ ਨਹੀਂ ਸੀ ਮੈਂ ਵੀਜ਼ਾ ਲੈ ਕੇ ਤੁਹਾਡੇ ਕੋਲ ਜਾ ਸਕਦਾ। ਲੇਕਿਨ ਦੇਖੋ ਰੱਬ ਨੇ ਅੱਜ ਸੁਣ ਲਈ ਹੈ ਅਤੇ ਅੱਜ ਮੈਨੂੰ ਤੁਹਾਡੇ ਨਾਲ ਮਿਲਾ ਦਿੱਤਾ ਹੈ। ਹੁਣ ਇੰਨੀ ਗੱਲ ਸੁਣ ਕੇ ਅੰਮ੍ਰਿਤਾ ਹੈਰਾਨ ਰਹਿ ਜਾਂਦੀ ਹੈ। ਅੰਮ੍ਰਿਤਾ ਦੀ ਬੇਟੀ ਵੀ ਜੋ ਕੋਲ ਖੜੀ ਹੈ ਉਹ ਵੀ ਹੈਰਾਨ ਰਹਿ ਜਾਂਦੀ ਹੈ। ਅੰਮ੍ਰਿਤਾ ਦੀ ਬੇਟੀ ਇੱਕਦਮ ਉਸ ਬੱਚੇ ਨੂੰ ਗਲ ਨਾਲ ਲਗਾ ਲੈਂਦੀ ਹੈ ਤੇ ਕਹਿੰਦੀ ਹੈ ਕਿ ਸੱਚਮੁੱਚ ਪਿਤਾ ਜੀ ਇਹ ਤੁਸੀਂ ਹੋ? ਅੱਗੋਂ ਮੁੰਡਾ ਬੋਲਦਾ ਹੈ, ਹਾਂ ਮੈਂ ਕੁਲਦੀਪ ਸਿੰਘ ਹਾਂ, ਮੈਂ ਹੀ ਤੇਰਾ ਪਿਤਾ ਹਾਂ। ਮੈਨੂੰ ਇੱਥੇ ਰਹਿੰਦਿਆਂ ਬਹੁਤ ਸਾਲ ਹੋ ਗਏ ਹਨ, ਮੈਂ ਇੱਥੇ ਹੀ ਜੰਮਿਆ ਪਲਿਆ ਹਾਂ ਅਤੇ ਮੈਂ ਤੁਹਾਡੀ ਬਹੁਤ ਇੰਤਜ਼ਾਰ ਕੀਤੀ ਹੈ, ਮੈਨੂੰ ਤੁਹਾਡੀ ਬਹੁਤ ਫਿਕਰ ਸੀ ਅਤੇ ਮੈਂ ਦੁਬਾਰਾ ਆਪਣੇ ਘਰ ਜਾਣਾ ਚਾਹੁੰਦਾ ਹਾਂ। ਹੁਣ ਸਾਰਿਆਂ ਨੂੰ ਸ਼ੱਕ ਹੋ ਰਿਹਾ ਹੈ। ਹੁਣ ਸਾਰੇ ਜਣੇ ਕਹਿੰਦੇ ਹਨ ਵੀ ਜੇ ਇਹੋ ਜਿਹੀ ਗੱਲ ਹੈ ਤਾਂ ਲੈ ਫਿਰ ਇੱਕ ਛੋਟਾ ਜਿਹਾ ਟੈਸਟ ਤੇਰਾ ਲੈ ਲੈਂਦੇ ਹਾਂ ਅਤੇ ਅੰਮ੍ਰਿਤਾ ਨੂੰ ਕਹਿੰਦੇ ਹਨ ਕੁਝ ਨਿੱਜੀ ਸਵਾਲ ਇਸ ਤੋਂ ਪੁੱਛੋ ਵੀ ਤੁਹਾਡਾ ਘਰ ਕਿੱਥੇ ਜੀ ਹੈ, ਤੁਹਾਡੇ ਘਰ ਦੇ ਵਿੱਚ ਕੀ ਕੀ ਸਮਾਨ ਹੈ, ਵਿਆਹ ਦੇ ਵਿੱਚ ਕੌਣ-ਕੌਣ ਆਇਆ ਸੀ, ਇਹ ਸਭ ਇਸ ਨੂੰ ਪੁੱਛੋ। ਜੇਕਰ ਸਹੀ ਦੱਸੇਗਾ ਤਾਂ ਸ਼ਾਇਦ ਆਪਾਂ ਇਸ ਤੇ ਯਕੀਨ ਕਰ ਸਕਦੇ ਹਾਂ। ਹੁਣ ਕਈ ਸਵਾਲ ਇੱਕ ਇੱਕ ਕਰਕੇ ਉਸ ਬੱਚੇ ਤੋਂ ਪੁੱਛੇ ਜਾਂਦੇ ਹਨ। ਪਹਿਲਾ ਸਵਾਲ ਹੈ ਵੀ ਆਪਣੇ ਘਰ ਦੇ ਵਿੱਚ ਰਸੋਈ ਕਿਹੜੇ ਪਾਸੇ ਹੈ, ਆਪਣਾ ਘਰ ਕਿਹੜੀ ਕਲੋਨੀ ਦੇ ਵਿੱਚ ਹੈ। ਬੱਚਾ ਬਿਲਕੁਲ ਸਹੀ ਸਹੀ ਦੱਸ ਦਿੰਦਾ ਹੈ ਵੀ ਆਪਣਾ ਘਰ ਇਸ ਕਲੋਨੀ ਦੇ ਵਿੱਚ ਹੈ, ਅੰਮ੍ਰਿਤਸਰ ਸ਼ਹਿਰ ਦੇ ਰਹਿਣ ਵਾਲੇ ਹਾਂ ਆਪਾਂ, ਇਸ ਥਾਂ ਤੇ ਇਸ ਮੈਰਿਜ ਪੈਲੇਸ ਦੇ ਵਿੱਚ ਆਪਣਾ ਵਿਆਹ ਹੋਇਆ ਸੀ। ਆਪਣਾ ਜਿਹੜਾ ਕਿਚਨ ਹੈ, ਰਸੋਈ ਹੈ, ਘਰ ਦੇ ਸੱਜੇ ਪਾਸੇ ਬਾਹਰਲੇ ਬਾਹਰਲੇ ਪਾਸੇ ਹੈ ਅਤੇ ਉਸ ਦੇ ਜਿਹੜੇ ਉੱਪਰ ਦੋ ਜੰਗਲੇ ਹਨ, ਇੱਕ ਦੇ ਵਿੱਚ ਉਸ ਸਮੇਂ ਐਡਜਸਟ ਫੈਨ ਲੱਗਿਆ ਹੁੰਦਾ ਸੀ, ਅੱਜ ਤਾਂ ਪਤਾ ਨਹੀਂ ਤੁਸੀਂ ਕੀ ਕਰ ਦਿੱਤਾ ਹੋਵੇਗਾ। ਲੇਕਿਨ ਇੰਨਾ ਸਭ ਸੁਣ ਕੇ ਅੰਮ੍ਰਿਤਾ ਹੈਰਾਨ ਰਹਿ ਜਾਂਦੀ ਹੈ। ਹੁਣ ਸਭ ਨੂੰ ਪੱਕਾ ਅੰਦਾਜ਼ਾ ਹੋ ਗਿਆ ਹੈ ਵੀ ਇਹ ਮੁੰਡਾ ਬਿਲਕੁਲ ਸੱਚ ਬੋਲ ਰਿਹਾ ਹੈ। ਇਹ ਇੱਕ ਕੁਦਰਤ ਦਾ ਕਰਿਸ਼ਮਾ ਹੈ, ਰੱਬ ਦੀ ਇੱਕ ਕਰਾਮਾਤ ਹੈ। ਪੁਨਰ ਜਨਮ ਸੱਚਮੁੱਚ ਹੁੰਦਾ ਹੈ ਅਤੇ ਇਹ ਬੱਚਾ ਜੀਂਦਾ ਜਾਗਦਾ ਸਬੂਤ ਹੈ। ਹੁਣ ਉਸ ਬੱਚੇ ਦੇ ਵੀਜ਼ੇ ਦੇ ਲਈ ਅਪਲਾਈ ਕੀਤਾ ਜਾਂਦਾ ਹੈ, ਵੀਜ਼ਾ ਨਹੀਂ ਆਉਂਦਾ, ਲੇਕਿਨ ਫਿਰ ਵਾਪਸ ਤੋਂ ਕਈ ਦਿਨ ਆਪਣੇ ਵੀਜ਼ੇ ਨੂੰ ਵਧਾ ਕੇ ਉੱਥੇ ਬਿਲਕੁਲ ਜ਼ੋਰ ਲਗਾਇਆ ਜਾਂਦਾ ਹੈ। ਬੱਚੇ ਦਾ ਡਾਕੂਮੈਂਟ ਬਣਾਏ ਜਾਂਦੇ ਹਨ, ਬਾਅਦ ਦੇ ਵਿੱਚ ਦੁਬਾਰਾ ਵੀਜ਼ਾ ਅਪਲਾਈ ਕੀਤਾ ਜਾਂਦਾ ਹੈ ਅਤੇ ਇਸ ਤਰ੍ਹਾਂ ਬੱਚਾ ਅੰਮ੍ਰਿਤਸਰ ਪਹੁੰਚ ਜਾਂਦਾ ਹੈ। ਅੰਮ੍ਰਿਤਸਰ ਪਹੁੰਚ ਕੇ ਉਸ ਨੂੰ ਗੋਦ ਲੈ ਲਿਆ ਜਾਂਦਾ ਹੈ ਅਤੇ ਇਸ ਤਰ੍ਹਾਂ ਬੱਚੇ ਨੂੰ ਪੱਕੀ ਭਾਰਤੀ ਨਾਗਰਿਕਤਾ ਮਿਲ ਜਾਂਦੀ ਹੈ। ਥੋੜ੍ਹੀ ਬਹੁਤੀ ਸਰਕਾਰੀ ਜਾਂਚਾਂ ਹੁੰਦੀਆਂ ਹਨ। ਹੁਣ ਇੰਨੇ ਸਭ ਦੇ ਵਿੱਚ ਇਹ ਬੜੀ ਗੱਲ ਮਸ਼ਹੂਰ ਹੋ ਜਾਂਦੀ ਹੈ ਵੀ ਅੰਮ੍ਰਿਤਸਰ ਦੇ ਵਿੱਚ ਇੱਕ ਅਜਿਹਾ ਬੱਚਾ ਹੈ ਜਿਸ ਦਾ ਪੁਨਰ ਜਨਮ ਹੋਇਆ ਹੈ। ਕਈ ਵਿਗਿਆਨਿਕ ਉੱਥੇ ਪਹੁੰਚਦੇ ਹਨ, ਮੀਡੀਆ ਦੇ ਵਿੱਚ ਕਈ ਦਿਨ ਛਾਇਆ ਰਹਿੰਦਾ ਹੈ। ਬਾਅਦ ਦੇ ਵਿੱਚ ਲੋਕ ਕਈ ਲੋਕ ਇਸ ਨੂੰ ਗਪੌੜ ਦੱਸ ਕੇ ਇਸ ਨੂੰ ਭੁੱਲ ਜਾਂਦੇ ਹਨ, ਕਈ ਲੋਕ ਇਸ ਤੇ ਸੱਚ ਮੰਨਣ ਲੱਗ ਜਾਂਦੇ ਹਨ। ਅਸੇ ਇਸ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਕੀ ਤੁਸੀਂ ਸੱਚਮੁੱਚ ਪੁਨਰ ਜਨਮ ਦੀਆਂ ਕਹਾਣੀਆਂ ਨੂੰ ਮੰਨਦੇ ਹੋ ਜਾਂ ਫਿਰ ਤੁਹਾਨੂੰ ਸਿਰਫ ਇਹ ਸਭ ਕਹਾਣੀਆਂ ਲੱਗਦੀਆਂ ਹਨ? ਇਹ ਸਭ ਬਹੁਤ ਵੱਡਾ ਰਾਜ ਹੈ। ਜੋ ਲੋਕ ਆਪਣੀਆਂ ਅੱਖਾਂ ਦੇ ਨਾਲ ਇਹ ਸਭ ਕੁਝ ਹੁੰਦਾ ਦੇਖ ਲੈਂਦੇ ਹਨ, ਉਹਨਾਂ ਨੂੰ ਇਹ ਸੱਚ ਲੱਗਣ ਲੱਗ ਜਾਂਦਾ ਹੈ। ਜਿਨ੍ਹਾਂ ਨੇ ਨਹੀਂ ਦੇਖਿਆ, ਉਹਨਾਂ ਨੂੰ ਇਹ ਸਭ ਝੂਠ। ਹਾਂਜੀ ਦੋਸਤੋ, ਦਿਓ ਜੀ ਆਪਣੀ ਰਾਏ ਕਮੈਂਟ ਦੇ ਵਿੱਚ, ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ।